ਹਿਸਾਰ ਯੂਨੀਵਰਸਿਟੀ ਦੀ ਇਹ ਬਹੁਤ ਹੀ ਬਿਹਤਰ ਵੈਰਾਈਟੀ ਹੈਗੀ ਆ।
ਅੱਛਾ ਜੀ।
ਦੇਖੋ, ਇਹਨਾਂ ਨਾਲ ਟਰੈਪ ਲਾਇਆ ਆ, ਲਾਏ ਨੇ ਆਪਣੇ ਲਿਫਾਫੇ ਨੌਨ ਵੂਵਨ ਦੇ, ਤੇ ਇਹਦਾ ਵੀ ਦੱਸਦੇ ਨੇ ਵੀ ਸਾਰੇ ਵਿਸ਼ਵ ਵਿੱਚ ਬੜੀ ਡਿਮਾਂਡ ਹੈ।
ਅੱਛਾ ਜੀ।
ਤੁਹਾਡਾ ਫਾਲਸਾ, ਇਹਨੂੰ ਅਸੀਂ ਦੋ ਤਰ੍ਹਾਂ ਪੈਦਾ ਕਰ ਸਕਦੇ ਹਾਂ। ਇੱਕ ਤਾਂ ਇਹਨੂੰ ਹਰ ਸਾਲ ਇਹਦੀ ਕਟਾਈ ਕਰ ਸਕਦੇ ਹਾਂ ਗਰਾਊਂਡ ਲੈਵਲ ਤੋਂ ਜੀ। ਇਹ ਬਹੁਤ ਕਿਸਾਨ ਵੀਰੋ ਤਕਰੀਬਨ ਸੱਤਰ ਅੱਸੀ ਸਾਲ ਅੱਸੀ ਸਾਲ ਪੁਰਾਣੇ ਹੈਗੇ ਨੇ ਵੀਰੋ। ਇਹਨਾਂ ਨੇ ਇੰਨਾ ਫਲ ਚੱਕਿਆ ਐਤਕੀ ਕੁਆਂਟਲਾਂ ਦੇ ਵਿੱਚ, ਬਹੁਤ ਵੱਡੀ ਤਾਦਾਦ ਦੇ ਵਿੱਚ ਇਹ ਕਿੰਨੂ ਲੱਗੇ ਨੇ। ਹੋਰ ਵੀ ਬਹੁਤ ਬੂਟੇ ਹੈਗੇ ਕਿੰਨੂ ਦੀਆਂ, ਸਾਰੀਆਂ ਵੈਰਾਈਟੀਆਂ ਸਾਡੇ ਕਿੰਨੂ ਦੀਆਂ ਲਾਈਆਂ ਨੇ ਯੂਨੀਵਰਸਿਟੀ ਦੀਆਂ, ਤੇ ਸਾਰਾ ਸਾਲ ਇਹਨੂੰ ਕਿਸਾਨ ਵੀਰੋ ਫਲ ਆਉਂਦਾ।
ਛੋਟੇ ਜਿਹੇ ਬੂਟੇ ਨੂੰ ਇੰਨੇ ਲੱਗੇ ਆ। ਹਾਂ।
ਇਹ ਦੇਖੋ, ਵੱਡੇ ਸਾਈਜ਼ ਵਾਲਾ ਨਿੰਬੂ ਹੋ ਗਿਆ, ਇਹ ਹੋਰ ਛੋਟੇ ਵਾਲਾ ਨਿੰਬੂ ਹੋ ਗਿਆ ਕਿਸਾਨ ਵੀਰੋ।
ਹੂੰ ਜੀ।
ਇਹ ਤੋਂ ਕੰਧ ਦਾ ਕੰਮ ਲਿਆ ਜਾਂਦਾ ਸੀ। ਸਾਡੇ ਜਿਹੜੇ ਬੰਨੇ ਹੁੰਦੇ ਸੀਗੇ, ਅਵਾਰਾ ਪਸ਼ੂਆਂ ਤੋਂ ਵੀ ਇਹ ਜਿਹੜਾ ਸਾਡਾ ਬਚਾਅ ਕਰਦਾ ਸੀ। ਕਿਤੇ ਵੀ ਲਾਉਣੇ ਨੇ, ਆਪਣੇ ਘਰਾਂ ਚ ਲਾਉਣੇ ਨੇ, ਖੇਤਾਂ 'ਚ, ਤਾਂ ਇੱਥੋਂ ਬੂਟੇ ਸਾਰੇ ਫ੍ਰੀ ਲਿਜਾ ਸਕਦੇ। ਇਹ ਸਾਰੇ ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਇਹ ਅਜੋਲਾ ਲੈ ਕੇ ਗਏ ਨੇ ਤੇ ਵੀ ਇਹਨਾਂ ਦੀ ਕਾਕੇ ਦੀ ਵੀਡੀਓ ਦੇਖ ਕੇ ਕੰਪੀਟੀਸ਼ਨ।
ਪਿੰਡ ਧਰਮਗੜ੍ਹ ਦੇ ਵਿੱਚ ਸਰਦਾਰ Balbir Singh jarria ਹੁਣਾਂ ਦਾ ਇਹ ਖੂਹ ਹੈ, ਠੀਕ ਹੈ ਜੀ। ਮੈਂ ਫਾਰਮ ਪਤਾ ਕਿਉਂ ਨਹੀਂ ਕਿਹਾ, ਤੁਹਾਨੂੰ ਇਦਾਂ ਨਾ ਲੱਗੇ ਵੀ ਫਾਰਮ ਕੋਈ ਬਹੁਤ ਵੱਡੀ ਯਾਰ ਚੀਜ਼ ਹੈ, ਬੜੇ ਅਮੀਰ ਜਿੱਦਾਂ ਇਦਾਂ ਨਾ ਉਹ ਕੰਮ ਆ। ਨਹੀਂ, ਪਤਾ ਕਿਉਂ ਲੱਗੇ ਆ ਤੁਹਾਨੂੰ ਦਿਖਾਉਣ ਵੀ ਤੁਸੀਂ ਬਹੁਤ ਥੋੜੀ ਜਿਹੀ ਥਾਂ ਆਪਣੇ ਖੂਹ ਤੇ ਛੱਡ ਕੇ, ਜੇਕਰ ਤੁਹਾਡੇ ਕੋਲ ਆਪ ਘਰ ਵਿੱਚ ਵੀ ਜਾਂ ਥੋੜਾ ਬਹੁਤਾ ਨੇੜੇ ਤੇੜੇ ਤੁਹਾਡਾ ਕੋਈ ਪਲਾਟ ਆ ਇਦਾਂ, ਤੁਸੀਂ ਉੱਥੇ ਆਪਣੀ ਲੋੜ ਮੁਤਾਬਕ ਫਲ ਵੀ ਲਾ ਸਕਦੇ ਆ। ਫਰੂਟ ਦੇ ਨਾਲ ਨਾਲ ਤੁਸੀਂ ਨਿੰਬੂ ਵਗੈਰਾ ਤੇ ਹਲਦੀ ਜਾਂ ਹੋਰ ਵਰਤੋਂ ਦੀਆਂ ਚੀਜ਼ਾਂ ਲਾ ਸਕਦੇ ਆ, ਜਿਨ੍ਹਾਂ ਦੇ ਨਾਲ ਤੁਸੀਂ ਤੁਹਾਡਾ ਸਾਰਾ ਸਾਲ ਫਰੂਟ ਨਹੀਂ ਖਤਮ ਹੋਊਗਾ। ਠੀਕ ਆ। ਇੱਕ ਪੰਛੀ ਝਾਤ ਤੁਹਾਨੂੰ ਮਰਾਉਣੀ ਆ ਮੈਂ, ਤੇ jarria ਸਾਹਿਬ ਨਾਲ ਆ ਸਰਦਾਰ Balbir Singh jarria ਜੀ। ਸਭ ਤੋਂ ਪਹਿਲਾਂ ਆਹ ਦੱਸਿਓ, ਇਹ ਕਿਹੜਾ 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 ਆਹ ਦਰਖਤ ਆ ਤੇ ਕਿਹੜਾ ਬੂਟਾ ਹੈ?
ਕਿਸਾਨ ਵੀਰੋ, ਇਹ ਸਾਹਮਣੇ ਬੋਰਡ ਲੱਗਿਆ ਵਾ, ਹਿਸਾਰ ਸੁਰਖਾ ਕਰਕੇ ਆ। ਹਿਸਾਰ ਯੂਨੀਵਰਸਿਟੀ ਦੀ ਇਹ ਬਹੁਤ ਹੀ ਬਿਹਤਰ ਵੈਰਾਈਟੀ ਹੈਗੀ ਆ ਤੇ ਬਹੁਤ ਟੇਸਟੀ ਇਹਦਾ ਅਮਰੂਦ ਹੈਗਾ ਕਿਸਾਨ ਵੀਰੋ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਕਿਸਾਨ ਵੀਰੋ, ਮੇਰੀ ਕੋਸ਼ਿਸ਼ ਹੈ ਵੀ ਜਿਹੜਾ ਬਰਸਾਤੀ ਫਲ ਹੈ ਉਹ ਨਾ ਲਿਆ ਜਾਵੇ।
ਹਾਂਜੀ,
ਤੁਸੀਂ ਇਹ ਦੇਖ ਸਕਦੇ ਹੋ, ਇਸ ਵੇਲੇ ਬਹੁਤ ਵੱਡੀ ਤਾਦਾਦ ਦੇ ਵਿੱਚ ਇਹਨੂੰ ਫੁੱਲ ਆ ਰਿਹਾ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਇਹਨੂੰ ਅਮਰੂਦ ਲੱਗੇ ਹੋਏ ਨੇ, ਤੇ ਤਕਰੀਬਨ ਕਹਿ ਲਓ ਵੀ ਕੁਆਂਟਲ ਡੇਢ ਕੁਆਂਟਲ ਤੱਕ ਇਸ ਬੂਟੇ ਨੂੰ ਫਲ ਆ ਜਾਊਗਾ।
ਫਲ ਬਹੁਤ ਲੱਗਾ। ਹੂੰ, ਬਹੁਤ ਲੱਗੇ।
ਤੇ ਕਿਸਾਨ ਵੀਰੋ, ਜਿੰਨਾ ਵੀ ਅਮਰੂਦ ਹੈ ਕਹਿ ਲਓ ਇਹਨਾਂ ਦਿਨਾਂ 'ਚ ਅਸੀਂ ਖਾ ਰਹੇ ਹਾਂ, ਉਹ ਤਕਰੀਬਨ ਬਹੁਤੇ ਜ਼ਿਆਦਾ ਜਿਹੜੇ ਅਮਰੂਦ ਨੇ ਖਰਾਬ ਹੋ ਜਾਂਦੇ ਨੇ। ਫਰੂਟ ਫਲਾਈ ਕਿਸਾਨ ਵੀਰੋ ਕਿਸੇ ਵੇਲੇ ਇਹਦੇ ਤੇ ਅਮਰੂਦ ਤੇ ਹੀ ਜ਼ਿਆਦਾ ਆਉਂਦੀ ਹੁੰਦੀ ਸੀ, ਹੁਣ ਉਹ ਹਰ ਇੱਕ
ਹੂੰ ਹੂੰ ਖਰਾਬ ਕਰਨ ਲੱਗ ਪਈ ਆ।
ਫਲ ਨੂੰ ਖਰਾਬ ਕਰਦੀ ਹੈ, ਬਹੁਤ ਨੁਕਸਾਨ ਕਰਦੀ ਹੈ ਕਿਸਾਨ ਵੀਰੋ। ਤੇ ਇਸ ਕਰਕੇ ਮੈਂ ਇਹਦੀ ਦਸ ਅਪ੍ਰੈਲ ਤੋਂ ਲੈ ਕੇ ਵੀਹ ਅਪ੍ਰੈਲ ਤੱਕ ਕਟਿੰਗ ਕਰ ਦਿੰਦਾ ਸਿਰਿਆਂ ਤੋਂ।
ਯਾ ਹੂੰ ਹੂੰ
ਤੇ ਹੁਣ ਇਹ ਕਿਸਾਨ ਵੀਰੋ ਫੁੱਲ ਚੱਕ ਰਿਹਾ, ਫਲ ਚੱਕ ਰਿਹਾ, ਫਲ ਇਹਨੂੰ ਲੱਗਿਆ ਵੀ ਹੋਇਆ, ਤੇ ਸਾਰਾ ਸਿਆਲ ਜਿਹੜਾ ਅਸੀਂ ਇਹਦਾ ਫਲ ਖਾਵਾਂਗੇ।
ਹੂੰ
ਕਿਸਾਨ ਵੀਰੋ, ਮੈਂ ਫਲ ਇਹਨੂੰ ਫਰੂਟ ਫਲਾਈ ਤੋਂ ਬਚਾਉਣ ਵਾਸਤੇ ਇੱਕ ਟਰੈਪ ਵੀ ਲਾਇਆ, ਇੱਕ ਪ੍ਰਾਈਵੇਟ ਕੰਪਨੀ ਦਾ ਹੈਗਾ, ਤੇ ਇਹਦੇ 'ਚ ਮੇਲ ਤੇ ਫੀਮੇਲ ਦੋਨੇ ਕਿਸਮਾਂ ਦਾ ਜਿਹੜਾ ਹੈਗਾ ਫਰੂਟ ਫਲਾਈ ਫਲ ਦੀ ਮੱਖੀ ਮਰ ਜਾਂਦੀ ਹੈ।
ਠੀਕ ਹੈ।
ਤੇ ਅੱਗੇ ਕਿਸਾਨ ਵੀਰੋ ਤੁਹਾਨੂੰ ਦਿਖਾਵਾਂਗੇ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਵੀ ਜਿਹੜਾ ਹੈਗਾ ਅਮਰੂਦ ਤੇ ਲਾਉਣ ਲਈ ਰਿਕਮੈਂਡ ਕਰਿਆ ਜਾਂ ਫਲਾਂ ਤੇ ਫਰੂਟ ਫਲਾਈ ਜੀ।
ਆ Jarria ਸਾਹਿਬ, ਇਹ ਬੂਟਾ ਕਿੱਥੋਂ ਮਿਲੂਗਾ
ਇਹ ਬੂਟਾ ਮੈਂ ਹਿਸਾਰ ਯੂਨੀਵਰਸਿਟੀ ਤੋਂ ਲਿਆ ਸੀ ਜੀ, ਤੇ
ਆਪਾਂ ਨੂੰ? ਉਦਾਂ ਇੱਥੇ ਪੰਜਾਬ 'ਚ ਮਿਲ ਸਕਦਾ?
ਮੇਰਾ ਖਿਆਲ ਹੈ ਮਿਲ ਸਕਦਾ ਪ੍ਰਾਈਵੇਟ।
ਤੇ ਜੇ ਤੁਸੀਂ ਇਹਦਾ ਬੀਜ ਵਗੈਰਾ ਤਿਆਰ ਕਰਨਾ ਹੋਵੇ ਤਾਂ ਅਮਰੂਦ ਤਿਆਰ ਹੋ ਸਕਦਾ ਇਹਦਾ ਇਹਦੇ ਤੋਂ?
ਨਹੀਂ ਕਿਸਾਨ ਵੀਰੋ, ਇਹ ਸਾਰੇ ਜਿੰਨੇ ਮੈਂ ਤੁਹਾਨੂੰ ਅਮਰੂਦ ਦਿਖਾਊਂਗਾ ਸਾਰੇ ਗ੍ਰਾਫਟਿੰਗ ਨੇ, ਤੇ ਜੇ ਅਸੀਂ ਬੀਜ ਤੋਂ ਪੈਦਾ ਕਰਾਂਗੇ ਮੈਨੂੰ ਪਤਾ ਨਹੀਂ ਵੀ ਇਹ ਉਨਾ ਬਿਹਤਰ ਹੋ ਸਕਦਾ ਨਹੀਂ।
ਓਕੇ, ਠੀਕ ਆ, ਆ ਜਾਓ ਜੀ, ਅੱਗੇ ਆ ਜਾਓ ਫਿਰ।
ਇਸ ਕਰਕੇ ਇਹਨੂੰ ਮੈਂ ਸਮਝਦਾ ਵੀ ਸਾਨੂੰ ਬੂਟੇ ਰੈਡੀਮੇਡ ਤਿਆਰ ਕਰਕੇ ਹੀ ਲੈ ਲੈਣੇ ਚਾਹੀਦੇ ਨੇ ਜੀ।
ਆ Jarria ਸਾਹਿਬ, ਵਿੱਚ ਆ ਹਲਦੀ ਲਾਈ ਹੋਈ ਹੈ ਥੱਲੇ?
ਹਾਂ, ਇਹ ਵਿੱਚ ਕਿਸਾਨ ਵੀਰੋ ਹਲਦੀ ਹੈ, ਇਹ ਇਸ ਕਰਕੇ ਲਾਈ ਹੈ ਕਿਸਾਨ ਵੀਰੋ, ਜਿਹੜੇ ਅਸੀਂ ਜਿੰਨਾ ਵੀ ਕੋਈ ਫਲ ਲਾਉਂਦੇ ਆ ਜਾਂ ਕੋਈ ਫਸਲ ਲੈਂਦੇ ਆ ਤਾਂ ਉਹਨੂੰ ਦਾਣਾ ਬਣਨ ਖਾਤਰ ਧੁੱਪ ਦੀ ਲੋੜ ਹੈ ਕਿਸਾਨ ਵੀਰੋ।
ਅੱਛਾ, ਥਾਂ ਵੱਜਦੀ ਆ। ਹੂੰ ਹੂੰ
ਤੇ ਇੱਕ ਹਲਦੀ ਇੱਦਾਂ ਦੀ ਚੀਜ਼ ਹੈ, ਧਰਤੀ ਦੇ ਵਿੱਚ ਲੱਗਦੀ ਹੈ, ਇਹ ਛਾਂ ਦੇ ਵਿੱਚ ਹੋ ਸਕਦੀ ਹੈ ਕਿਸਾਨ ਵੀਰੋ।
ਲੋੜ ਨਹੀਂ ਹੋ ਸਕਦੀ ਹੈ, ਇਹਨੂੰ ਲੋੜ ਨਹੀਂ ਕੋਈ ਇਦਾਂ ਦੀ।
ਹਾਂਜੀ ਹਾਂਜੀ।
ਆਹ ਕਿਹੜਾ ਅਮਰੂਦ ਹੈ ਜੀ?
ਇਹ ਕਿਸਾਨ ਵੀਰੋ ਸਵੇਤਾ ਕਰਕੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਵੈਰਾਈਟੀ ਹੈਗੀ ਆ ਅਮਰੂਦ ਦੀ, ਤੇ ਬਹੁਤ ਟੇਸਟੀ ਅਮਰੂਦ ਹੈ ਜੀ ਇਹ।
ਓਕੇ ਜੀ, ਹਾਂ। ਹੂੰ
ਤੇ ਕਿਸਾਨ ਵੀਰੋ ਇਹ ਜਿਹੜਾ ਅਮਰੂਦ ਹੈ, ਮੈਂ ਜੇ ਕੋਈ ਥੋੜ੍ਹਾ ਬਹੁਤਾ ਫਰੂਟ ਖਾਣਾ, ਮੈਂ ਦੇਖੋ ਇਹਨਾਂ ਨਾਲ ਟਰੈਪ ਲਾਇਆ ਆ ਲਾਏ ਨੇ ਆਪਣੇ ਲਿਫਾਫੇ ਨੌਨ ਵੂਵਨ ਦੇ। ਇਹ ਦੇਖੋ ਅਮਰੂਦ ਆ ਜਿਹੜਾ ਇਹ ਬਿਲਕੁਲ ਪੱਕ ਗਿਆ, ਤੇ ਇਹਦਾ ਜਿਹੜਾ ਮੈਂ ਸਮਝਦਾ ਵੀ ਸਾਈਜ਼ ਹੈ ਉਹ ਵੀ ਬੜਾ ਬਿਹਤਰ ਬਣ ਗਿਆ, ਤੇ ਫਰੂਟ ਫਲਾਈ ਤੋਂ ਵੀ ਕਿਸਾਨ ਵੀਰੋ ਬਚ ਗਿਆ।
ਹਾਂ। ਹੂੰ ਹੂੰ
ਤੇ ਜਿਹੜੇ ਇਹ ਵੀ ਯੂਨੀਵਰਸਿਟੀ ਨੇ ਹੈਗੇ ਨੇ ਨੌਨ ਵੂਵਨ ਲਿਫਾਫੇ ਰਿਕਮੈਂਡ ਕਰੇ ਨੇ ਅਮਰੂਦਾਂ ਤੇ ਚੜ੍ਹ ਚੜਾਉਣ ਵਾਸਤੇ, ਜਿੱਥੇ ਅਮਰੂਦ ਦੇ ਨਾਲ ਅਸੀਂ ਫਲ ਦੀ ਮੱਖੀ ਤੋਂ ਬਚਾਓ ਕਰਦੇ ਹਾਂ ਕਿਸਾਨ ਵੀਰੋ, ਉਹਦੇ ਨਾਲ ਜਿਹੜੀ ਫਲ ਦੀ ਕੁਆਲਿਟੀ ਵੀ ਬਿਹਤਰ ਬਣਦੀ ਹੈ।
ਹੂੰ ਹੂੰ ਓਕੇ।
ਕਿਸਾਨ ਵੀਰੋ ਮੇਰੇ ਜਿਹੜੇ ਅਮਰੂਦ ਨੇ ਇਹ ਪੰਜਾਬ ਐਗਰੀ ਯੂਨੀਵਰਸਿਟੀ ਦੇ ਕੰਪੀਟੀਸ਼ਨ ਦੇ ਵਿੱਚ ਪਹਿਲੇ ਨੰਬਰ ਤੇ ਆਏ ਹੋਏ ਨੇ।
ਹੂੰ
ਤੇ ਕਿਸਾਨ ਵੀਰੋ ਮੈਂ ਸਭ ਹਾਂ ਇਸ ਬੂਟਿਆਂ ਦੇ ਸਾਰੇ ਅਮਰੂਦਾਂ ਦੇ ਮੈਂ ਵੱਖ-ਵੱਖ ਲੈ ਕੇ ਜਾਂਦਾ ਰਿਹਾ ਬਹੁਤ, ਤਕਰੀਬਨ ਪੰਦਰਾਂ ਵੀਹ ਸਾਲ ਤੋਂ ਕਿਸਾਨ ਵੀਰੋ ਮੈਂ ਯੂਨੀਵਰਸਿਟੀ ਦੇ ਕੰਪੀਟੀਸ਼ਨ ਦੇ ਵਿੱਚ ਆਪਣੇ ਫਰੂਟ ਲੈ ਕੇ ਜਾਂਦਾ, ਤੇ ਜਿਹੜੇ ਪਹਿਲੇ ਦੂਜੇ ਨੰਬਰ ਤੇ ਆਉਂਦੇ ਰਹਿੰਦੇ ਨੇ।
ਇਸ ਵਾਲੇ ਬੂਟੇ ਦੇ? ਅੱਛਾ ਜੀ, ਆ ਜਾਓ। ਅੱਗੇ ਕਿਹੜਾ ਆ ਜੀ ਬੂਟਾ?
ਕਿਸਾਨ ਵੀਰੋ ਅਗਲੇ ਜਿਹੜਾ ਇਹ ਅਮਰੂਦ ਹੈ ਇਹ ਪਿੰਕ ਕਰਕੇ ਹੈ, ਤੇ ਇਹਦਾ ਕਿਸਾਨ ਵੀਰੋ ਜੂਸ ਬੜਾ ਟੌਪ ਦਾ ਨਿਕਲਦਾ, ਤੇ ਜੂਸ ਲਈ ਇਹ ਜ਼ਿਆਦਾ ਬਿਹਤਰ ਹੈ।
ਅੱਛਾ ਜੀ, ਅੱਛਾ,
ਇਹਦਾ ਬੀਜ ਥੋੜ੍ਹਾ ਹਾਰਡ ਹੈ ਕਿਸਾਨ ਵੀਰੋ, ਜਿਹੜਾ ਅਸੀਂ ਸਵੇਤਾ ਦੇਖਿਆ ਇਹਦੇ ਇਹਦੇ ਬੀਜ ਥੋੜ੍ਹੇ ਪੋਲੇ ਨੇ, ਤੇ ਇਹ ਮੈਂ ਸਮਝਦਾ ਬਜ਼ੁਰਗਾਂ ਦੇ ਖਾਣ ਲਈ ਥੋੜ੍ਹਾ ਜਿਹਾ ਔਖਾ ਹੈ। ਤੇ ਇਹਦੇ ਬੀਜ ਕੱਢ ਕੇ ਕਿਸਾਨ ਵੀਰੋ ਅਸੀਂ ਉਤਲਾ ਭਾਗ ਖਾ ਸਕਦੇ ਹਾਂ, ਜਾਂ ਇਹਦਾ ਅਸੀਂ ਉਹ ਜਿਹੜੀ ਜੂਸ ਆ ਉਹ ਬੜਾ ਬਿਹਤਰ ਬਣਦਾ ਕਿਸਾਨ ਵੀਰੋ।
ਠੀਕ ਹੈ।
ਇਹਦੇ ਨਾਲ ਹੀ ਕਿਸਾਨ ਵੀਰੋ ਇਹ ਸੁਹਾਂਜਣੇ ਦਾ ਬੂਟਾ ਹੈਗਾ, ਤੇ ਇਹ ਬੜਾ ਗੁਣਕਾਰੀ ਹੈ ਸਿਹਤ ਵਾਸਤੇ, ਇਹਦਾ ਅਚਾਰ ਬਿਹਤਰ ਬਣਦਾ।
ਅੱਛਾ ਜੀ,
ਹੋਰ ਵੀ ਬਹੁਤ ਸਾਰਾ ਇਹ ਮੈਡੀਸਨ ਪਲਾਂਟ ਹੈਗਾ।
ਬਹੁਤ ਮਹਿੰਗੇ ਕੈਪਸੂਲ ਇਸ ਇਸ ਦੇ ਪੱਤਿਆਂ ਦਾ ਜਿਹੜਾ ਪਾਊਡਰ ਆ ਨਾ, ਇਸ ਬੂਟੇ ਦੇ ਉਹਦੇ ਪੱਤਿਆਂ ਦਾ, ਇਹਨਾਂ ਪੱਤਿਆਂ ਦਾ ਜਿਹੜਾ ਪਾਊਡਰ ਆ, ਉਹਦੇ ਬਹੁਤ ਮਹਿੰਗੇ ਕੈਪਸੂਲ ਤੇ ਉਹ ਪਾਊਡਰ ਵਿਕ ਰਿਹਾ ਅੱਜ ਬਾਜ਼ਾਰ 'ਚ।
ਤੇ
ਤੇ ਆਪਾਂ ਆਪਣਾ ਵੀ ਤੁਸੀਂ ਇਹਨੂੰ ਸੁਕਾ ਕੇ ਪੱਤਿਆਂ ਨੂੰ ਉਹਦਾ ਪਾਊਡਰ ਜਿਹੜਾ ਤਿਆਰ ਕਰ ਸਕਦੇ ਆ, ਕੋਈ ਏਡੀ ਗੱਲ ਨਹੀਂ ਹੈ।
ਕਿਸਾਨ ਵੀਰੋ ਇਹ ਮੈਨੂੰ ਦੁਸਾਂਝ ਸਾਹਿਬ ਨੇ ਕਾਲੀ ਹਲਦੀ ਦਿੱਤੀ ਹੈ, ਤੇ ਇਹਦਾ ਵੀ ਦੱਸਦੇ ਨੇ ਵੀ ਸਾਰੇ ਵਿਸ਼ਵ ਵਿੱਚ ਬੜੀ ਡਿਮਾਂਡ ਹੈ।
ਅੱਛਾ ਜੀ,
ਤੇ ਜਿਵੇਂ ਸਾਨੂੰ ਅਸੀਂ ਬਾਹਰ ਸੱਟਾਂ ਵੱਜਦੀਆਂ ਨੇ, ਉਹ ਸੱਟਾਂ ਨੂੰ ਅਸੀਂ ਮੱਲਮ ਪੱਟੀ ਨਾਲ ਠੀਕ ਕਰਦੇ ਹਾਂ।
ਹਾਂ
ਕਿਸਾਨ ਵੀਰੋ ਅੰਦਰਲੀ ਜਿਹੜੀ ਸਾਡੀਆਂ ਸੱਟਾਂ ਨੇ ਉਹਨਾਂ ਨੂੰ ਇਹ ਹਲਦੀ ਚੁੱਕ ਦਿੰਦੀ ਹੈ, ਤੇ ਪੁਰਾਣੇ ਵੈਦ ਹਕੀਮ ਨੇ ਜਿਹੜੇ ਇਹਨੂੰ ਦੁੱਧ 'ਚ ਪਾ ਕੇ ਰਿਕਮੈਂਡ।
ਜੀ। ਹੂੰ
ਕਿਸਾਨ ਵੀਰੋ ਇਹ ਨਾਲ ਜਿਹੜਾ ਸੁਹਾਂਜਣੇ ਦਾ ਬੂਟਾ, ਇਹਦੇ ਨਾਲ ਮੈਂ ਡਰੈਗਨ ਫਰੂਟ ਦਾ ਇੱਕ ਤਜਰਬਾ ਕਰਿਆ ਕਿਸਾਨ ਵੀਰੋ, ਬੜਾ ਸ਼ਾਨਦਾਰ। ਇਹਦੀਆਂ ਦੇਖੋ ਜੜ੍ਹਾਂ ਨੇ ਜਿਹੜੀਆਂ ਇਹਨੂੰ ਫੜ ਲਈਆਂ, ਇਹਨੂੰ ਆ ਥੋੜੀ ਸਪੋਰਟ ਦਿੱਤੀ ਆ ਕਿਸਾਨ ਵੀਰੋ, ਜਿਹਨੂੰ ਅਸੀਂ ਥਾਂਵਲੇ ਤੇ ਚਾੜਦੇ ਆ ਉੱਤੇ, ਜਾਣੀ ਟੋਕਰਾ ਟਾਈਪ ਗੱਡੇ ਦਾ ਜਿਵੇਂ ਪਹੀਆ ਹੁੰਦਾ ਉਸ ਤਰ੍ਹਾਂ ਉੱਤੇ ਲਾਉਣਾ ਪੈਂਦਾ। ਤੇ ਮੈਂ ਸਮਝਦਾ ਵੀ ਇਹ ਵੀ ਯੂਨੀਵਰਸਿਟੀ ਨੂੰ ਥੋੜਾ ਕਰ ਲੈਣਾ ਚਾਹੀਦਾ ਵੀ ਜਿਹੜੇ ਨੂੰ ਦਰਖਤਾਂ ਦੇ ਉੱਤੇ ਵੀ ਇਹਦੀ ਰਿਕਮੈਂਡੇਸ਼ਨ ਜੇ ਹੋ ਜਾਵੇ, ਮੈਂ ਸਮਝਦਾ ਬੜਾ ਬਿਹਤਰ ਰਿਜ਼ਲਟ ਆ ਰਹੇ ਨੇ ਇਹਦੇ, ਤੇ ਲੱਗਦਾ ਵੀ ਇਹ ਵੀ ਬੜਾ ਕਾਮਯਾਬ ਹੋਊਗਾ।
ਹੂੰ ਹੂੰ ਅੱਛਾ ਜੀ, ਠੀਕ ਆ।
ਤੇ ਕਿਸਾਨ ਵੀਰੋ, ਇਹਦੇ ਨਾਲ ਹੀ ਆ ਸਾਡਾ ਜਿਹੜਾ ਅਗਲਾ ਬੂਟਾ ਉਹ ਫਾਲਸੇ ਦਾ ਹੈਗਾ ਜੀ।
ਥੱਲੇ ਦੇ।
ਤੇ ਇਹ ਵੀ ਕਿਸਾਨ ਵੀਰੋ ਬੜਾ ਗੁਣਕਾਰੀ ਫਲ ਹੈ, ਤੇ ਇਹ ਸਿਆਲ ਦੇ ਵਿੱਚ ਕਿਸਾਨ ਵੀਰੋ ਇਹ ਪੱਤੇ ਝਾੜ ਦਿੰਦਾ। ਤੇ ਇਸ ਕਰਕੇ ਮੈਂ ਸਮਝਦਾ ਸਾਨੂੰ ਆਪਣੇ ਘਰਾਂ ਦੇ ਵਿੱਚ ਵੀ ਇਹ ਜਿਹੜਾ ਫਾਲਸੇ ਦਾ ਬੂਟਾ ਜਾਂ ਇਸ ਤਰ੍ਹਾਂ ਦੇ ਬੂਟੇ ਲਾ ਲੈਣੇ ਚਾਹੀਦੇ ਨੇ, ਜਿਹੜੇ ਸਿਆਲ ਦੇ ਵਿੱਚ ਪੱਤੇ ਝਾੜ ਦਿੰਦੇ ਨੇ ਤੇ ਗਰਮੀਆਂ ਦੇ ਵਿੱਚ ਪੱਤੇ ਆ ਜਾਂਦੇ ਨੇ।
ਹੂੰ ਹੂੰ
ਕਿਸਾਨ ਵੀਰੋ, ਜਿਹੜੇ ਸਾਡੇ ਬਾਗ ਨੇ ਜਾਂ ਬਗੀਚੀਆਂ ਨੇ ਸਾਡੀਆਂ, ਉਹਦੇ ਸਾਨੂੰ ਇਸ ਤਰ੍ਹਾਂ ਦੀ ਕ੍ਰੌਪ ਲਾਉਣੀ ਚਾਹੀਦੀ ਹੈ ਜਿਹਦਾ ਸਾਈਜ਼ ਬਹੁਤ ਵੱਡਾ ਨਾ ਹੋਵੇ, ਜਿਵੇਂ ਮੱਕੀ ਹੋ ਗਈ, ਜਵਾਰ ਹੋ ਗਈ, ਬਾਜਰਾ ਹੋ ਗਿਆ, ਨਹੀਂ ਲਾਉਣੇ ਚਾਹੀਦੇ।
ਜੀ। ਹੂੰ ਹੂੰ ਅੱਛਾ ਜੀ।
ਕਿਸਾਨ ਵੀਰੋ, ਸਾਨੂੰ ਸਾਡੇ ਜਿਹੜੇ ਬੂਟੇ ਨੇ ਫਲਾਂ ਵਾਲੇ ਜਾਂ ਸਾਡੀ ਬਗੀਚੀ, ਉਹਦੇ 'ਚ ਜਿਹੜੇ ਲਾਉਣੇ ਜਿਵੇਂ ਉਹ ਫਲੀਦਾਰ ਲਾਉਣੇ ਚਾਹੀਦੇ ਨੇ, ਜਿਹੜੇ ਕਿਸਾਨ ਵੀਰੋ ਅੱਗੇ ਜਾ ਕੇ ਆਪਣਾ ਉਹ ਸਾਡੀ ਜ਼ਮੀਨ ਦੇ ਵਿੱਚ ਨਾਈਟ੍ਰੋਜਨ ਵੀ ਦੀ ਮਦਦ ਕਰਦੇ ਨੇ, ਹੈ ਨਾ, ਤੇ ਸਾਡੀ ਜ਼ਮੀਨ ਦੀ ਹੈਲਥ ਚੰਗੀ ਬਣਦੀ ਹੈ।
ਜੀ ਜੀ। ਹੂੰ
ਕਿਸਾਨ ਵੀਰੋ, ਇਹ ਸਾਡਾ ਦੇਸੀ ਅੰਬ ਹੈ ਤੇ ਇਹਨੂੰ ਕਾਲੇ ਰੰਗ ਦੇ ਅੰਬ ਲੱਗਦੇ ਨੇ। ਇਹ ਬਹੁਤ ਕਿਸਾਨ ਵੀਰੋ ਤਕਰੀਬਨ ਸੱਤਰ ਅੱਸੀ ਸਾਲ ਅੱਸੀ ਸਾਲ ਪੁਰਾਣੇ ਹੈਗੇ ਨੇ।
ਆਹ ਵਾਲੇ।
ਤੇ ਸਰ ਮਹਿੰਦਰ ਸਿੰਘ ਤੁਸਾਨ ਜਿਹੜੇ ਵਿਸ਼ਵ ਪ੍ਰਸਿੱਧ ਕਿਸਾਨ ਨੇ, ਉਹ ਸਾਡੇ ਫਾਰਮ ਤੇ ਇੱਕ ਵਾਰੀ ਆਏ, ਉਹਨਾਂ ਨੇ ਮੈਨੂੰ ਕਿਹਾ ਵੀ ਇਹ ਤੁਹਾਡੇ ਜਿਹੜੇ ਬੂਟੇ ਨੇ ਇਹ ਤਾਂ ਬੁੜੇ ਹੋ ਗਏ ਤੇ ਇਹਨਾਂ ਨੂੰ ਮੁੜ ਸੁਰਜੀਤ ਕਰ ਲਓ। ਉਹ ਮੈਨੂੰ ਢੰਗ ਦੱਸੇ ਉਹਨਾਂ ਨੇ, ਮੈਂ ਉੱਤੋਂ ਇਹਨੂੰ ਕੱਟਿਆ, ਬਹੁਤ ਵੱਡਾ ਇਹਨਾਂ ਦਾ ਸਾਈਜ਼ ਸੀ। ਕਿਸਾਨ ਵੀਰੋ, ਇਹਨਾਂ ਨੇ ਇੰਨਾ ਫਲ ਚੱਕਿਆ ਐਤਕੀ ਕੁਆਂਟਲਾਂ ਦੇ ਵਿੱਚ, ਤੇ ਇਹ ਅੰਬ ਪੱਕ ਕੇ ਥੱਲੇ ਡਿੱਗ ਜਾਂਦੇ ਨੇ, ਇਹਨਾਂ ਨੂੰ ਟਪਕਾ ਅੰਬ ਕਿਹਾ ਜਾਂਦਾ।
ਹੂੰ
ਇਹ ਕਿਸਾਨ ਵੀਰੋ ਸਾਡਾ ਕਿੰਨੂ ਹੈ,
ਹੂੰ
ਇਹ ਬੜਾ ਲੰਮਾ ਚਿਰ ਤਕਰੀਬਨ ਦਸੰਬਰ ਤੱਕ ਇਹ ਸਾਡਾ ਚੱਲ ਜੂਗਾ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਇਹ ਕਿੰਨੂ ਲੱਗੇ ਨੇ।
ਹੂੰ
ਹੋਰ ਵੀ ਬਹੁਤ ਬੂਟੇ ਹੈਗੇ ਕਿੰਨੂ ਦੀਆਂ, ਸਾਰੀਆਂ ਵੈਰਾਈਟੀਆਂ ਸਾਡੇ ਕਿੰਨੂ ਦੀਆਂ ਲਾਈਆਂ ਨੇ ਯੂਨੀਵਰਸਿਟੀ ਦੀਆਂ।
ਛੋਟੇ ਜਿਹੇ ਬੂਟੇ ਨੂੰ ਇੰਨੇ ਲੱਗੇ ਆ।
ਤੇ ਕਿਸਾਨ ਵੀਰੋ, ਇੱਕ ਨਵੀਂ ਕਿਸਮ ਦਾ ਜਿਹੜਾ ਅਮਰੂਦ ਹੈ, ਸਭ ਤੋਂ ਲੇਟੈਸਟ ਯੂਨੀਵਰਸਿਟੀ ਨੇ ਰਿਕਮੈਂਡ ਕਰਿਆ, ਇਹਨੂੰ ਅਮਰੂਦ ਪੰਜਾਬ ਐਪਲ ਕਹਿੰਦੇ ਨੇ, ਜਾਣੀ ਸੇਬ ਵਰਗਾ ਅਮਰੂਦ ਹੈ ਇਹ।
ਜੀ। ਹਾਂ। ਹੂੰ
ਤੇ ਕਿਸਾਨ ਵੀਰੋ, ਜਿਹੜਾ ਫਲ ਹੈ ਸਿਰਫ ਸਿਆਲ ਵਾਲਾ ਲੈਣਾ ਚਾਹੀਦਾ। ਇਹਨੂੰ ਕਾਫੀ ਫਲ ਆਇਆ ਸੀ, ਬੂਟਾ ਬਹੁਤ ਛੋਟਾ, ਤਕਰੀਬਨ ਦੋ ਕੁ ਸਾਲ ਦਾ।
ਹਾਂਜੀ।
ਮੈਂ ਉਹ ਸਾਰਾ ਇਹਦਾ ਫਲ ਕੱਟਤਾ, ਪਰ ਅਜੇ ਵੀ ਮੈਂ ਥੋੜ੍ਹਾ ਥੋੜ੍ਹਾ ਇਹਨੂੰ ਅਮਰੂਦ ਰੱਖੇ ਨੇ ਕਿਸਾਨ ਵੀਰੋ। ਮੇਰੇ ਖਿਆਲ ਹੈ ਵੀਹ ਪੱਚੀ ਕਿੱਲੋ ਅਮਰੂਦ ਇਹਨੂੰ ਸ਼ਾਇਦ ਅਜੇ ਵੀ ਲੱਗ ਜਾਣਗੇ, ਜਦੋਂ ਇਹਨੂੰ ਸਿਆਲ ਦੇ ਵਿੱਚ ਬਿਲਕੁਲ ਇਹਨੇ ਸੇਬ ਦਾ ਰੰਗ ਬਣਾ ਲੈਣਾ।
ਹੂੰ
ਤੇ ਬੜਾ ਸ਼ਾਨਦਾਰ ਹੈਗਾ ਕਿਸਾਨ ਵੀਰੋ, ਇਹਦਾ ਜਿਹੜਾ ਟੇਸਟ ਹੈ ਮਲਾਈ ਵਰਗਾ।
ਹੂੰ
ਕਿਸਾਨ ਵੀਰੋ, ਮੈਂ ਇੱਕ ਹੋਰ ਬੂਟਾ ਸਫੈਦ ਇਹ ਲਾਇਆ ਹੈ ਹਿਸਾਰ ਸਫੈਦਾ ਕਿਸਾਨ ਵੀਰੋ, ਇਹ ਜਿਹੜਾ ਹੈਗਾ
ਆਹ ਬੂਟਾ ਕਾਹਦਾ? ਅੱਛਾ ਜੀ, ਇਹ ਪਿੱਛੇ ਵੀ ਸੀਗਾ।
ਇਹ ਵੀ ਹਿਸਾਰ ਯੂਨੀਵਰਸਿਟੀ ਦੀ ਵੈਰਾਈਟੀ ਹੈ ਕਿਸਾਨ ਵੀਰੋ। ਤੇ ਬੜਾ
Jarria ਸਾਹਿਬ, ਆਹ ਬੂਟਾ ਦੇਖੋ ਛੋਟਾ, ਇਹ ਕਾਹਦਾ ਆ?
ਹਾਂ ਕਿਸਾਨ ਵੀਰੋ, ਇਹ ਜਿਹੜਾ ਹੈਗਾ ਨਾ ਇਹ ਕਾਗਜੀ ਨਿੰਬੂ ਕਹਿ ਲਓ ਕਿਸਾਨ ਵੀਰੋ ਆਪਾਂ ਇਹਨੂੰ।
ਆਹ ਦੇਖੋ ਯਾਰ।
ਤੇ ਪੰਜ ਸੱਤ ਕਿਲੋ ਫਰੂਟ ਇਹਨੇ ਚੱਕਿਆ, ਤਕਰੀਬਨ ਸਾਲ ਡੇਢ ਸਾਲ ਦਾ ਇਹ ਨਿੰਬੂ ਹੈ।
ਹੂੰ।
ਤੇ ਇਹਦਾ ਸਾਈਜ਼ ਬੜਾ, ਇਹਨੂੰ ਹੱਥ ਨਾਲ ਨਿਚੋੜ ਲਓ ਕਿਸਾਨ ਵੀਰੋ ਚਾਹੇ, ਬਹੁਤ ਵੱਡੀ ਖੁਸ਼ਬੂ ਹੈ ਇਹਦੇ 'ਚ।
ਹੂੰ।
ਤੇ ਸਾਰਾ ਸਾਲ ਇਹਨੂੰ ਕਿਸਾਨ ਵੀਰੋ ਫਲ ਆਉਂਦਾ। ਇਹ ਦੇਖੋ ਵੱਡੇ ਸਾਈਜ਼ ਵਾਲਾ ਨਿੰਬੂ ਹੋ ਗਿਆ, ਇਹ ਹੋਰ ਛੋਟੇ ਵਾਲਾ ਨਿੰਬੂ ਹੋ ਗਿਆ ਕਿਸਾਨ ਵੀਰੋ।
ਹੂੰ
ਤੇ ਅੱਗੇ ਉਹ ਦੇਖੋ ਫੁੱਲ ਆ ਰਹੇ ਨੇ ਕਿਸਾਨ ਵੀਰੋ ਇਹਨੂੰ।
ਜੀ। ਆ ਫੁੱਲ ਆ ਰਿਹਾ
ਇਹ ਵਾਲੇ ਇਹਦੇ ਨਾ ਇੱਕ ਉਹ ਜਾਲੀ ਦਾ ਜਿਹਾ ਕਿਸਾਨ ਵੀਰੋ, ਇਹ ਮੈਂ ਥਾਮਲਿਆਂ ਦੇ ਨਾਲ ਸਾਰਿਆਂ ਨਾਲ ਡਰੈਗਨ ਲਾਇਆ ਕਿਸਾਨ ਵੀਰੋ, ਤੇ ਇਹਨੇ ਵੀ ਬੜੀ ਛੇਤੀ ਫਲ ਚੱਕ ਲੈਣਾ।
ਜੀ। ਜੀ। ਆਹ ਕੇਲੇ ਦਾ ਬੂਟਾ ਆ ਜੀ।
ਤੇ ਇਹ ਕੇਲੇ ਦਾ ਕਿਸਾਨ ਵੀਰੋ, ਤੇ ਇਹ ਵੀ ਮੈਂ ਸਮਝਦਾ ਫਰਵਰੀ ਮਾਰਚ ਦੇ ਵਿੱਚ ਇਹਨੂੰ ਲਾਇਆ ਜਾਵੇ ਤੇ ਸਾਲ ਦੇ ਵਿੱਚ ਵਿੱਚ ਇਹ ਕਿਸਾਨ ਵੀਰੋ ਇਹ ਜਿਹੜਾ ਫਰੂਟ ਚੱਕ ਲੈਂਦਾ।
ਹੂੰ।
ਤੇ ਅਗਲਾ ਇਹ ਅਮਰੂਦ ਦੀ ਇੱਕ ਹੋਰ ਵੈਰਾਈਟੀ ਹੈਗੀ ਹੈ ਜਿਹੜਾ ਹਿਸਾਰ ਯੂਨੀਵਰਸਿਟੀ ਨੇ ਨਵਾਂ ਕੱਢਿਆ।
ਹੂੰ।
ਤੇ ਕਿਸਾਨ ਵੀਰੋ ਮੈਂ ਥੋੜਾ ਟਰਾਈ ਦੇ ਤੌਰ ਤੇ, ਜੇ ਰਿਕਮੈਂਡੇਸ਼ਨ ਤਾਂ ਨਹੀਂ ਹੈਗੀ ਇਹਦੀ, ਜਾਪਾਨੀ ਫਲ ਇਹਨੂੰ ਕਿਹਾ ਜਾਂਦਾ ਕਿਸਾਨ ਵੀਰੋ।
ਜੀ।
ਇਹ ਲਾਲ ਟਮਾਟਰ ਜਿਵੇਂ ਹੁੰਦਾ ਨਾ ਜੀ, ਤੇ ਉਸ ਤਰ੍ਹਾਂ ਦਾ ਇਹ ਹੁੰਦਾ।
ਜੀ,
ਤੇ ਬੂਟਾ ਬੜਾ ਛੇਤੀ ਅੱਛਾ ਚੱਲ ਰਿਹਾ, ਇਸੇ ਸਾਲ ਇਹ ਲਾਇਆ ਇਹ। ਤੇ ਆਉਣ ਵਾਲੇ
ਬਾਜ਼ਾਰ 'ਚ ਵੱਡੀ ਪੱਧਰ ਤੇ ਬਾਜ਼ਾਰ ਦੇ ਵਿੱਚ ਇਹ ਬੂਟਾ, ਇਹਦੇ ਇਹਦੇ ਫਲ ਜਿਹੜੇ ਆ ਵਿਕ ਰਹੇ ਆ। ਜਾਪਾਨੀ ਫਲ ਟਮਾਟਰ ਵਰਗਾ ਦੇਖਣ ਨੂੰ ਹੁੰਦਾ ਹੁੰਦਾ ਮਿੱਠਾ ਆ, ਤੇ ਇਹ ਇਸ ਤਰ੍ਹਾਂ ਦਾ ਫਲ ਹੁੰਦਾ, ਵਿਕ ਬਹੁਤ ਰਿਹਾ ਆ।
ਜੀ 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 ਹਾਂ ਇਹਦੇ ਚ
ਸੋ ਇਹ ਪੰਜਾਬ 'ਚ ਹੁੰਦਾ ਹੈ ਕਿ ਨਹੀਂ ਹੁੰਦਾ ਇਹ ਪਤਾ ਨਹੀਂ। ਸੋ ਆਪਾਂ ਇੱਕ ਟਰਾਇਲ ਦੇ ਤੌਰ ਤੇ Jarria ਸਾਹਿਬ ਨੇ ਲਾਇਆ ਹੋਇਆ। ਆਜੋ ਜੀ ਅੱਗੇ ਆਜੋ।
ਜੀ ਸਰ ਜੀ ਸਰ, ਇਹ ਪਿਛਲੇ ਸਾਲ ਇਹ ਲਾਈ ਸੀ, ਪਿਛਲੇ ਸਾਲ ਕਿਸਾਨ ਵੀਰੋ ਨੇ ਪੰਦਰਾਂ ਵੀਹ ਕਿਲੋ ਫਰੂਟ ਚੱਕ ਲਿਆ ਸੀਗਾ।
ਇਹ ਅੱਛਾ ਜੀ,
ਇਹਨੂੰ ਪੰਜਾਹ ਐਪਲ ਵੇਰ ਕਿਹਾ ਜਾਂਦਾ ਕਿਸਾਨ ਵੀਰੋ, ਤੇ ਸੇਬ ਵਰਗਾ ਇਹਦਾ ਰੰਗ ਹੁੰਦਾ।
ਐਪਲ ਬੇਰ। ਹੂੰ ਹੂੰ।
ਤੇ ਪਿਛਲੇ ਸਾਲ ਇਹਨੇ ਵਾਹਵਾ ਫਲ ਐਤਕੀ ਦਾ।
Jarria ਸਾਹਿਬ, ਇੱਕ ਮੇਰਾ ਸਵਾਲ ਹੈ ਵੈਸੇ, ਜਿਹੜਾ ਜੈਨੇਟਿਕਲੀ ਮੋਡੀਫਾਈਡ ਜਿਹੜਾ ਫਰੂਟਸ ਨੇ ਜਾਂ ਸਬਜ਼ੀਆਂ ਨੇ, ਉਹਨਾਂ ਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹ ਸਿਹਤ ਦੇ ਲਈ ਸਹੀ ਨਹੀਂ ਹੈਗੀਆਂ ਤੇ ਸਾਨੂੰ ਉਹਨਾਂ ਦੀ ਉਹਨਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਕਦੇ ਤੁਸੀਂ ਇਹਦੇ ਬਾਰੇ ਵੀ ਸੋਚਿਆ ਜਾਂ ਕਦੇ ਕੀ ਤੁਹਾਡਾ ਕੀ ਰਾਏ ਇਹਦੇ ਬਾਰੇ?
ਕਿਸਾਨ ਵੀਰੋ ਜਿਹੜੀਆਂ ਸਾਡੇ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਸਾਡੇ ਖੂਹ ਹੁੰਦੇ ਸੀ, ਉਹਦੇ ਤੇ ਬੇਰੀਆਂ ਵਾਲਾ ਖੂਹ ਹੈ ਨਾ, ਤੇ ਅੰਬਾਂ ਵਾਲਾ ਖੂਹ, ਸਾਡੇ ਉਹ ਦੇਸੀ ਵੈਰਾਈਟੀਆਂ ਬਹੁਤ ਸਾਡੇ ਕੋਲ ਅਜੇ ਵੀ ਬਹੁਤ ਸਾਰੇ ਕਿਸਾਨ ਵੀਰਾਂ ਨੇ ਜਿਹੜੀਆਂ ਦੇਸੀ ਵੈਰਾਈਟੀਆਂ ਲਾਈਆਂ ਨੇ।
ਜੀ। ਹੂੰ। ਆਜੋ ਜੀ।
ਤੇ ਪਰ ਯੂਨੀਵਰਸਿਟੀ ਬਹੁਤ ਲੰਮਾ ਚਿਰ ਰਿਸਰਚ ਕਰਕੇ ਫਿਰ ਇਹ ਵੈਰਾਈਟੀਆਂ ਕੱਢਦੀ ਹੈ। ਜਿਹੜੀਆਂ ਉਹ ਤੁਸੀਂ ਕਹੇ ਉਹ ਤਾਂ ਥੋੜ੍ਹੀਆਂ ਜਿਹੀਆਂ ਵੈਰਾਈਟੀਆਂ ਹੈਗੀਆਂ ਨੇ, ਜਿਵੇਂ ਨਰਮੇ ਦੇ ਉੱਤੇ ਹੈਗਾ ਉਹਦੇ 'ਚ ਜੀਨ ਪਾਏ ਨੇ, ਜਾਂ ਹੋਰ ਕੁਛ ਵੈਰਾਈਟੀਆਂ ਨੇ, ਉਹ ਸਾਰਿਆਂ ਦੇ ਵਿੱਚ ਨਹੀਂ ਹੈ। ਕਿਸਾਨ ਵੀਰਾਂ ਨੂੰ ਅਸੀਂ ਗ੍ਰਾਫਟਿੰਗ ਫਰੂਟ ਕਹਿੰਦੇ ਆ, ਇਹ ਸਾਡੀ ਸਿਹਤ ਲਈ ਅੱਛੇ ਨੇ, ਇਹ ਨਹੀਂ ਮਾੜੇ, ਪਰ ਦੇਸੀ ਹੋਰ ਵੀ ਚੰਗੇ ਨੇ।
ਹੂੰ।
ਬਿਲਕੁਲ ਸਹੀ ਹੈ ਕਿਸਾਨ ਵੀਰੋ।
ਅੱਛਾ ਜੀ,
ਇਹ ਹੰਸਾ ਇਹ ਜਿਹੜਾ ਹੈਗਾ ਇਹ ਵੀ ਹੰਸਾ ਅਮਰੂਦ ਦੀ ਨਵੀਂ ਵੈਰਾਈਟੀ ਹੈਗੀ ਆ, ਪੁਰਾਣੀ ਵੈਰਾਈਟੀ ਆ ਸੌਰੀ ਇਹ ਤਾਂ। ਤੇ ਇਹ ਇਲਾਹਾਬਾਦ ਸਫੈਦਾ ਬਹੁਤ ਪੁਰਾਣੀ ਕਿਸਮ ਹੈ ਕਿਸਾਨ ਵੀਰੋ ਇਹ।
ਅੱਛਾ ਜੀ, ਇਲਾਹਾਬਾਦ। ਅੱਛਾ ਜੀ,
ਤੇ ਇਹਦਾ ਜਿਹੜਾ ਫਰੂਟ ਆ ਵੱਡੇ ਸਾਈਜ਼ ਦਾ ਤੇ ਬੜਾ ਟੇਸਟੀ ਹੈਗਾ ਇਹ ਵੀ, ਤੇ ਬਹੁਤ ਹਰਮਨ ਪਿਆਰਾ ਹੈਗਾ ਇਹ ਫਲ ਆਇਆ ਵਾ ਕਿਸਾਨ ਵੀਰੋ ਬਹੁਤ ਜ਼ਿਆਦਾ।
ਇਹਨੂੰ ਵੀ ਫਲ ਆਇਆ ਹੋਇਆ। ਹੂੰ।
ਤੇ ਇਹ ਨਾਲ ਹੀ ਕਿਸਾਨ ਵੀਰੋ ਮਿੱਠੇ ਦਾ ਬੂਟਾ ਹੈਗਾ, ਇਹਨੂੰ ਮਿੱਠਾ ਕਿਹਾ ਜਾਂਦਾ ਕਿਸਾਨ ਵੀਰੋ। ਸਾਹਮਣੇ ਨੇ ਫਰੂਟ ਚੱਕ ਲਿਆ। ਤੇ ਇਹ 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 ਨਿੰਬੂ, ਹਾਂ ਮਿੱਠਾ ਨਿੰਬੂ ਹੈ ਕਿਸਾਨ ਵੀਰੋ, ਮਿੱਠਾ ਨਿੰਬੂ ਹੈ ਕਿਸਾਨ ਵੀਰੋ।
ਮਿੱਠਾ ਮਤਲਬ ਜੀ ਇਹ ਕੀ ਮਿੱਠਾ ਨਿੰਬੂ ਹੈ? ਅੱਛਾ, ਮਿੱਠਾ ਨਿੰਬੂ, ਠੀਕ ਹੈ, ਮਿੱਠਾ ਨਿੰਬੂ
ਇਹ ਵੀ ਸਿਹਤ ਵਾਸਤੇ ਬਹੁਤ ਚੰਗਾ ਹੈ।
ਜੀ।
ਤੇ ਇਹ ਜਿਹੜਾ ਹੈਗਾ ਵੈਦ ਹਕੀਮ ਜਦੋਂ ਕਿਸੇ ਨੂੰ ਬੁਖਾਰ ਵਗੈਰਾ ਚੜ੍ਹਦਾ ਸੀ ਤਾਂ ਇਹ ਰਿਕਮੈਂਡ ਕਰਦੇ ਸੀਗੇ ਕਿਸਾਨ ਵੀਰੋ ਖਾਣ ਵਾਸਤੇ, ਤੇ ਸਿਹਤ ਵਾਸਤੇ ਬੜਾ ਚੰਗਾ।
ਹੂੰ ਜੀ
ਤੇ ਇਹਦੇ ਵੀ ਇੱਕ ਦੋ ਬੂਟੇ ਸਾਨੂੰ ਆਪਣੇ ਖੇਤਾਂ 'ਚ ਲਾ ਲੈਣੇ ਚਾਹੀਦੇ ਨੇ ਕਿਸਾਨ ਵੀਰੋ।
ਜੀ
ਇਹ ਕਰਾਉਂਦਾ ਹੈਗਾ,
ਹਾਂ, ਕਰੌਂਦਾ।
ਇਹਦਾ ਅਚਾਰ ਬਹੁਤ ਵੱਡੀ ਤਾਦਾਦ ਦੇ ਵਿੱਚ ਕਿਸਾਨ ਵੀਰੋ ਇਹਨੇ ਫਰੂਟ ਚੱਕਿਆ।
ਆਹ ਫਲ ਦਿਖਾ ਦਿਓ ਜੀ ਇਹਦਾ, ਆਹ ਫਲ ਦਿਖਾ ਲਓ ਜੀ ਇਹਦਾ। ਆਏ
ਤੇ ਇਹਦੇ ਦੇਖੋ ਵੀਰ ਜੀ ਦੇ ਨਾ ਕੰਡਾ ਵੱਜਿਆ, ਕੰਡੇ ਦੇ ਬੜੇ ਕਿਸਾਨ ਵੀਰੋ ਤਿੱਖੇ ਨੇ।
ਆ ਦੇਖ।
ਤੇ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਕਿਸਾਨ ਨੇ ਜਾਂ ਲੋਕ ਨੇ ਆਪਣੇ ਘਰਾਂ ਦੇ ਆਧਾਰ ਇਹਦੀ ਬਾੜ ਲਾਉਣ ਦੀ ਕਿਸਾਨ ਵੀਰੋ ਕੰਧਾਂ ਨਹੀਂ ਹੁੰਦੀਆਂ ਸੀ, ਇਹ ਤੋਂ ਕੰਧ ਦਾ ਕੰਮ ਲਿਆ ਜਾਂਦਾ ਸੀ।
ਅੱਛਾ ਜੀ,
ਸਾਡੇ ਜਿਹੜੇ ਬੰਨੇ ਹੁੰਦੇ ਸੀਗੇ ਅਵਾਰਾ ਪਸ਼ੂਆਂ ਤੋਂ ਵੀ ਇਹ ਜਿਹੜਾ ਸਾਡਾ ਬਚਾਅ ਕਰਦਾ ਸੀ ਵੀਰੋ।
ਇਹ
ਇਹ ਜਿਹੜਾ ਅਚਾਰ ਵਾਲਾ ਕਰਾਉਂਦਾ, ਅੱਗੇ ਤੁਹਾਨੂੰ ਦਿਖਾਵਾਂਗੇ, ਨਾਲੇ ਮਿੱਠਾ ਕਰਾਉਂਦਾ ਵੀ ਹੈਗਾ। ਇਹਨੂੰ ਪੰਜਾਬ ਕਿਰਨ ਕਿਹਾ ਜਾਂਦਾ।
ਹਾਂਜੀ,
ਤੇ ਇਹਦੇ ਜਿਹੜੇ ਬੀਜ ਨੇ ਬੜੇ ਪੋਲੇ ਨੇ, ਇਹ ਵੀ ਕੁਆਂਟਲਾਂ ਦੇ ਵਿੱਚ ਤਕਰੀਬਨ ਫਲ ਚੱਕ ਲੈਂਦਾ। ਤੇ ਇਹਦੇ ਤੇ ਮੈਂ ਥੋੜ੍ਹਾ ਫਰੂਟ ਰੱਖਿਆ, ਦੇਖੋ ਨੌਨ ਵੂਵਨ ਦਾ ਲਿਫਾਫਾ ਇਹਦੇ ਤੇ ਚਾੜਿਆ ਜੀ ਇਸ ਪਾਸੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ,
ਤੇ ਇਹ ਵੀ ਸਾਡੇ ਖਾਣ ਵਾਸਤੇ ਬੜਾ ਬਿਹਤਰ ਹੈਗੇ ਨੇ ਜੀ।
ਹਾਂ ਠੀਕ ਹੈ।
ਤੇ ਨਾਲ ਹੀ ਕਿਸਾਨ ਵੀਰੋ ਇਹ ਇਹ ਵੀ ਕਿਸਾਨ ਵੀਰੋ ਇਹ ਬਿੱਲ ਹੈ, ਆਹ ਬਿੱਲ ਹੈ ਜੀ, ਇਹ ਬਿੱਲ ਦਾ ਬੂਟਾ ਹੈਗਾ ਜੀ ਇਹ।
ਆ ਆ ਕਿਹੜਾ ਆ ਜੀ ਇਹ? ਹੂੰ
ਤੇ ਇਹ ਕਿੰਨੂ ਦਾ ਬੂਟਾ ਜਿਹਦੇ ਨਾਲ ਹੀ। ਤੇ ਮੈਂ ਤਕਰੀਬਨ ਕਿਸਾਨ ਵੀਰੋ ਮੇਰੇ ਜਿਹੜੇ ਬੂਟੇ ਨੇ ਥੋੜ੍ਹੇ ਸੰਘਣੇ ਜ਼ਰੂਰ ਨੇ, ਤੇ ਜਿਵੇਂ ਪੰਜਾਬ ਦੇ ਵਿੱਚੋਂ ਕਹਿੰਦੇ ਨੇ ਪੁਰਾਣੇ ਸਮੇਂ ਝੀਰੀ ਹੁੰਦੀ ਸੀ, ਪਰ ਮੈਂ ਇਹਦੀ ਕਟਿੰਗ ਕਰਕੇ ਥੋੜ੍ਹਾ ਇਹਨਾਂ ਨੂੰ ਤਕਰੀਬਨ ਫੜ ਲਿਆ ਜਾ ਰਿਹਾ।
ਬਿੱਲ ਦੇ ਨਾਲ ਹੀ ਕਿੰਨੂ। ਹੂੰ ਹੂੰ
ਤੇ ਕਾਫੀ ਕੁਛ ਪੁਰਾਣੇ ਬੂਟੇ ਵੀ ਹੈਗੇ ਸੀ। ਇਹ ਕਿਸਾਨ ਵੀ ਜਿਹੜੇ ਸਾਡੇ ਅੰਬ ਸੀ ਨਾ, ਉਹ ਦੂਜੇ ਅੰਬਾਂ ਨਾਲ ਉਹ ਪਰਲੇ ਅੰਬ ਨਾਲ ਟੱਚ ਹੋਇਆ ਸੀ। ਫਿਰ ਉਹ ਦੋਸਾਂਝ ਸਾਹਿਬ ਦੇ ਕਹਿਣ ਤੋਂ ਬਾਅਦ ਅਸੀਂ ਇਹਦੀ ਕਟਿੰਗ ਕਰਕੇ ਦੇਖੋ ਇਹਦੇ 'ਚ ਮੈਂ ਪੰਜ ਸੱਤ ਦਸ ਬੂਟੇ ਇਹਦੇ 'ਚ ਫੇਰ ਵੀ ਲਾ ਲਏ ਵਿਚਾਲੇ ਜਿੱਥੇ ਅੰਬਾਂ ਦੀ ਛਾਂ ਸੀ ਨਾ ਜੀ।
ਅੱਛਾ, ਬੜਾ ਬੜਾ ਕਮਾਲ ਹੈ।
ਤੇ ਕਿਸਾਨ ਵੀਰੋ ਸਾਡਾ ਪੁਰਾਣਾ ਖੂਹ ਹੈ, ਜਿਹੜੇ ਸਾਡੇ ਪੁਰਾਣੇ ਖੂਹ ਨੇ ਕਿਸਾਨ ਵੀਰੋ ਪੰਜਾਬ ਦੇ ਵਿੱਚ ਕਿਸਾਨ ਵੀਰਾਂ ਨੇ ਉਹ ਬੰਦ ਕਰਤੇ।
ਹਾਂਜੀ ਹਾਂਜੀ, ਅੱਛਾ ਜੀ। ਹੂੰ
ਤੇ ਸਾਡੇ ਦੋ ਖੂਹ ਨੇ ਜੀ, ਇੱਕ ਇਸ ਪਾਸੇ ਵੀ ਹੈਗਾ ਪੁਰਾਣਾ।
ਹਾਂਜੀ, ਦੋ ਹੋ ਗਏ ਜੀ ਤੁਹਾਡੇ ਕੋਲ
ਇਹਦੇ ਹਾਂ ਇਹਦੇ 'ਚ ਜਿੰਨਾ ਵੀ ਸਾਡਾ ਏਰੀਏ ਦਾ ਪਾਣੀ ਹੁੰਦਾ ਉਹ ਸਾਰਾ ਇਹਦੇ ਛੱਡਦਾ ਨਾ, ਸਾਰਾ ਰੀਚਾਰਜ ਹੁੰਦਾ।
ਜੀ। ਜੀ ਹਾਂਜੀ
ਇੱਕ ਵਾਰੀ ਸਾਡੇ ਗੁਆਂਢੀ ਨੇ ਉਹਨਾਂ ਨੇ ਆਲੂ ਲਾਏ ਸੀ ਤੇਈ ਏਕੜ, ਤੇ ਉਹ ਸਿਆਲ 'ਚ ਇੰਨਾ ਮੀਂਹ ਪਿਆ ਵੀ ਉਹ ਸਾਰੇ ਆਲੂ ਮਰ ਜਾਣੇ ਸੀ।
ਹਾਂਜੀ। ਹੂੰ
ਮੈਂ ਉਹਨਾਂ ਤੋਂ ਇੱਥੋਂ ਨੱਕਾ ਵਢਾਤਾ, ਉਹ ਤੇਈ ਲੱਖ ਦੇ ਲਗਭਗ ਉਹਨਾਂ ਦੇ ਆਲੂ ਹੋ ਗਏ ਸੀਗੇ। ਤੇ ਇਹ ਜਿਹੜਾ ਖੂਹ ਹੈ ਇਹਦੀ ਮਿਹਰਬਾਨੀ ਕਰਕੇ ਤੇ ਪਾਣੀ ਜਿਹੜਾ ਰੀਚਾਰਜ ਹੋਇਆ।
ਹਾਂ, ਓ
ਮੈਂ ਸਮਝਦਾ ਵੀ ਦਰਿਆਵਾਂ ਦੇ ਨਾਲ ਤੇ ਨਹਿਰਾਂ ਨਾਲ, ਸੂਇਆਂ ਨਾਲ ਇਸ ਤਰ੍ਹਾਂ ਦੇ ਰੀਚਾਰਜ ਖੂਹ ਬਣਾਉਣੇ ਚਾਹੀਦੇ ਨੇ ਤਾਂ ਕਿ ਪਾਣੀ ਹੈ ਜਿਹੜਾ ਉਹ ਫਲੱਡ ਨਾ ਆਵੇ ਤੇ ਰੀਚਾਰਜ ਹੋਵੇ।
ਆ ਜਾਓ ਜੀ। ਹੂੰ ਜੀ।
ਤੇ ਕਿਸਾਨ ਵੀਰੋ ਅੱਗੇ ਵੀ ਇੱਕ ਬੂਟਾ ਹੈਗਾ ਸਾਡਾ ਅਮਰੂਦ ਦਾ, ਇਹ ਪੰਜਾਬ ਸਫੈਦਾ ਇਹਦਾ ਨਾਂ ਹੈ ਜੀ।
ਹੂੰ
ਇਹਦਾ ਸਾਈਜ਼ ਬਹੁਤ ਵੱਡਾ ਦੇਖੋ ਇਹਦਾ, ਬਾਅਦ ਇੱਕ ਤੋੜ ਕੇ ਲਾਇਆ ਬੂਟਾ ਆ ਫਰੂਟ। ਇਹਦੇ ਤੇ ਵੀ ਕਿਸਾਨ ਵੀਰ ਥੋੜ੍ਹਾ ਜਿਹਾ ਫਰੂਟ ਰੱਖ ਲਿਆ ਸੀਗਾ, ਤੇ ਇਹਦਾ ਸਾਈਜ਼ ਆ ਜਿਹੜਾ ਦੂਜੇ ਅਮਰੂਦਾਂ ਨਾਲੋਂ ਵੱਡਾ, ਜਿਵੇਂ ਇਲਾਹਾਬਾਦ ਦਾ ਵੀ ਵੱਡਾ, ਦੇਖੋ ਕਿੱਡਾ ਵੱਡਾ ਸਾਈਜ਼ ਹੈ, ਤਕਰੀਬਨ ਤਿੰਨ ਚਾਰ ਸੌ ਗ੍ਰਾਮ ਦੇ ਲਗਭਗ ਇਹਦਾ ਫਰੂਟ ਦਾ ਸਾਈਜ਼ ਹੋਊਗਾ।
ਹੂੰ
ਕਿੱਡਾ ਸ਼ਾਨਦਾਰ ਹੈ ਤੇ ਬੜਾ ਟੇਸਟੀ ਫਰੂਟ ਹੈ। ਇਹ ਵੀ ਯੂਨੀਵਰਸਿਟੀ ਨੇ ਹੁਣੇ ਹੀ ਥੋੜ੍ਹੇ ਸਾਲ ਪਹਿਲਾਂ ਹੀ ਰਿਕਮੈਂਡ ਕਰਿਆ।
ਹੂੰ
ਤੇ ਇਹ ਵੀ ਕਿਸਾਨ ਵੀਰੋ ਬੇਰੀ ਆ ਸਾਡੀ ਉਮਰਾਨ ਕਿਸਮ ਦੀ, ਅਮਰਾਨ।
ਹੂੰ ਉਮਰਾਨ।
ਇਹ ਬਹੁਤ ਵੱਡਾ ਇਹਦਾ ਬੇਰ ਹੈ, ਸੇਬ ਟਾਈਪ ਕਹਿ ਸਕਦੇ ਹਾਂ, ਹੈ ਨਾ।
ਅੱਛਾ ਜੀ,
ਬਹੁਤ ਵੱਡੇ ਤਾਜ 'ਚ ਨਿੰਬੂ ਨੇ ਸਾਡੇ। ਤੇ ਇਹ ਕਿਸਾਨ ਵੀਰੋ ਗ੍ਰਾਫਟਿੰਗ ਜਾਮਣ ਹੈ, ਤੇ ਇਹਨੂੰ ਵੀ ਬੜਾ ਫਲ ਚੱਕਦੀ ਆ ਇਹ। ਤੇ ਇਹਨੂੰ ਜਿਵੇਂ ਗੁੱਛੇ ਲੱਗਦੇ ਨਾ ਅੰਗੂਰਾਂ ਨੂੰ, ਉਸ ਤਰ੍ਹਾਂ ਇਹਨੂੰ ਗੁੱਛੇ ਲੱਗਦੇ ਨੇ ਇਸ ਉਹਨੂੰ।
ਓਕੇ, ਵਾਹ।
ਹਾਂਜੀ, ਤੇ ਇਹ ਨਾਲੇ ਸਾਡੇ ਪਪੀਤੇ ਨੇ ਜੀ।
ਹੂੰ
ਇਹ ਵੈਸੇ ਜਿਹੜੇ ਕਿਸਾਨ ਵੀਰੋ ਜਿਹੜੀ ਰਿਕਮੈਂਡੇਸ਼ਨ ਹੈ ਪਪੀਤਿਆਂ ਦੀ, ਇਹ ਨੈੱਟ ਦੇ ਥੱਲੇ ਹੈਗੀ ਆ ਰਿਕਮੈਂਡੇਸ਼ਨ। ਇਹਨੂੰ ਜਿਹੜਾ ਹੈਗਾ ਉਹ ਗੁੱਛਾ ਮੁੱਛਾ ਰੋਗ ਹੈ ਜਿਹੜਾ, ਉਹ ਬਹੁਤ ਜ਼ਿਆਦਾ ਆਉਂਦਾ ਪਪੀਤੇ ਨੂੰ। ਸਾਡੇ ਵੀ ਇਸ ਸਾਲ ਬੂਟਿਆਂ ਨੂੰ ਆਇਆ। ਕਿਸਾਨ ਵੀਰ ਜਿਹੜੇ ਮੇਰੇ ਪਪੀਤੇ ਨੇ, ਇਹਦਾ ਫਰੂਟ ਹੈ, ਇਹ ਵੀ ਪੰਜਾਬ ਦੇ ਵਿੱਚੋਂ ਬਹੁਤ ਵਾਰੀ ਪਹਿਲੇ ਨੰਬਰ 'ਤੇ ਆਇਆ ਕੰਪੀਟੀਸ਼ਨ 'ਚ। ਤੇ ਡਰੈਗਨ ਨੇ ਬਹੁਤ ਸੋਹਣਾ ਫਲ ਚੱਕਿਆ, ਤੇ ਤਕਰੀਬਨ ਇਹਨੂੰ ਆਹ ਫੁੱਲ ਹੈ ਜਿਹੜਾ ਸਵੇਰੇ ਜਦੋਂ ਖਿੜਦਾ, ਬਹੁਤ ਖੂਬਸੂਰਤ ਮੋਤੀਆ ਰੰਗ ਦਾ ਕਹਿ ਲਓ ਇਹਦਾ, ਇਹ ਲਾਲ ਰੰਗ ਦਾ ਹੈਗਾ।
ਹੂੰ
ਤੇ ਇੱਕ ਬੂਟੇ ਤੋਂ ਤਕਰੀਬਨ ਅੱਠ ਦਸ ਕਿਲੋ ਫਰੂਟ ਹੈ। ਤੇ ਵੈਸੇ ਤਾਂ ਇਹਨੂੰ ਖੰਭਾ ਕੱਟ ਕੇ ਉਹਦੇ ਤੇ ਲਾਉਣਾ ਚਾਹੀਦਾ, ਮੈਂ ਇਹ ਦੇਸੀ ਜੁਗਾੜ ਬਣਾ ਕੇ ਲਾਇਆ ਵਾ। ਤੇ ਖਾਣ ਜੋਗੇ ਜਿਹੜੇ ਸਾਡੇ
ਹੂੰ ਜੀ, ਬਿਲਕੁਲ।
ਡਰੈਗਨ ਨੇ ਉਹ ਇੱਥੋਂ ਮਿਲੀ ਜਾਂਦੇ ਨੇ ਸਾਨੂੰ। ਇਹ ਅੰਬ ਦਾ ਬੂਟਾ ਕਿਸਾਨ ਵੀਰੋ,
ਗੱਲ ਇਹ ਆ ਆਪਣੇ Jarria ਸਾਹਿਬ ਕਿ ਤੁਸੀਂ ਮਤਲਬ ਕਨਾਲ ਕੁ ਥਾਂ ਦੇ ਵਿੱਚ ਬਹੁਤ ਜ਼ਿਆਦਾ ਬੂਟੇ ਲਾਏ ਹੋਏ ਨੇ।
ਮੈਂ ਸਮਝਦਾ ਇਹ ਇੱਕ ਆ ਇਹ ਬੜਾ ਹੈਗਾ ਜੀ ਇਹ।
ਆ ਤੁਲਸੀ ਵੀ ਲਾਈ ਹੈ ਯਾਰ ਇੱਧਰ ਤੁਸੀਂ, ਹੈ ਛੋਟ ਛੋਟੀਆਂ ਚੀਜ਼ਾਂ ਇਦਾਂ।
ਹਾਂ, ਇਹ ਤੁਲਸੀ ਕਿਸਾਨ ਵੀਰੋ ਬੜੀ ਅੱਛੀ ਹੈਗੀ ਹੈ। ਇਹ ਸਾਡਾ ਸੇਬ ਦਾ ਬੂਟਾ ਹੈ ਜੀ, ਤੇ ਦੋ ਵੈਰਾਈਟੀਆਂ ਪੰਜਾਬ ਯੂਨੀਵਰਸਿਟੀ ਨੇ ਸੇਬ ਦੀਆਂ ਰਿਕਮੈਂਡ ਕਰੀਆਂ ਨੇ।
ਹਾਂ, ਤੁਲਸੀ ਲਾਈ ਹੋਈ ਹੈ। ਆਓ ਹਾਂ,
ਤੇ ਤਕਰੀਬਨ ਇੱਕ ਫਰੂਟ ਬੂਟਾ ਜਿਹੜਾ ਪੰਦਰਾਂ ਵੀਹ ਕਿਲੋ ਦੇ ਲਗਭਗ ਜਿਹੜਾ ਚੱਕ ਲੈਂਦਾ। ਕਿਸਾਨ ਵੀਰੋ ਜਦੋਂ ਨਾ ਸਾਡਾ ਹਿਮਾਚਲ ਵਾਲਾ ਸੇਬ ਆ ਬਹੁਤ ਲੇਟ ਆਉਂਦਾ, ਇਹ ਜਿਹੜਾ ਉਹ ਪਹਿਲਾਂ ਫਲ ਚੱਕ ਲੈਂਦਾ। ਇਹ ਵੀ ਕਿਸਾਨ ਵੀਰੋ ਕਿੰਨੂ ਦੀ ਨਵੀਂ ਵੈਰਾਈਟੀ ਹੈਗੀ ਆ, ਬਹੁਤ ਵੱਡੀ ਤਾਦਾਦ 'ਚ ਇਹਦੇ ਕਿਸਾਨ ਵੀਰੋ ਫਲ ਚੱਕਿਆ, ਜਿਵੇਂ ਟਾਹਣੇ ਟੁੱਟਣ ਦਾ ਖਤਰਾ ਇਹਦੇ ਥੱਲੇ ਸਾਨੂੰ ਨਾ ਸਪੋਰਟਾਂ ਸਪੋਰਟਾਂ ਲਾਉਣੀਆਂ।
ਇਹ ਕਿੰਨੂ ਕਿਹੜਾ ਆ ਇਹ?
ਇਹ ਪੰਜਾਬ ਖੇਤੀ ਯੂਨੀਵਰਸਿਟੀ ਦੀ ਵੈਰਾਈਟੀ ਆ ਜੀ, ਮੇਰੇ ਕੋਲ ਮੂੰਹ ਜਾਨ ਯਾਦ ਨਹੀਂ ਹੈ ਸਰ, ਤੇ ਹੈ ਬੜੀ ਵੱਡੀ ਤਾਦਾਦ 'ਚ।
ਕਿਹੜੀ? ਓਕੇ, ਇਹ ਹੁਣ ਆਪਾਂ ਲੈਣਾ ਹੋਵੇ ਉਹਨਾਂ ਤੋਂ ਮਿਲ ਜੂ?
ਹਾਂਜੀ ਹਾਂ, ਹੁਣ ਮੇਲਾ ਲੱਗਣਾ ਜੀ ਕਿਸਾਨ ਵੀਰੋ ਤੇਰਾਂ ਚੌਦਾਂ ਤਰੀਕ ਨੂੰ, ਪੰਜਾਬ ਖੇਤੀ ਯੂਨੀਵਰਸਿਟੀ ਦਾ ਮੇਲਾ ਲੱਗ ਰਿਹਾ ਤੇਰਾਂ ਚੌਦਾਂ ਤਰੀਕ ਨੂੰ।
ਹਾਂ।
ਉੱਥੇ ਹਰ ਤਰ੍ਹਾਂ ਦੇ ਜਿਹੜੇ ਬੂਟੇ ਨੇ ਯੂਨੀਵਰਸਿਟੀ ਦੇਊਗੀ, ਨਵੇਂ ਕਿਸਮ ਦੇ ਬੀਜ ਦੇਊਗੀ। ਤੇ ਨਵੇਂ ਤੁਸੀਂ ਜਾ ਕੇ ਉੱਥੇ ਕਣਕ ਦੇ, ਝੋਨੇ ਦੇ ਜਿਹੜੇ ਬੀਜ ਨੇ, ਕਣਕ ਦੇ ਬੀਜ ਲੈ ਸਕਦੇ ਹੋ, ਝੋਨੇ ਦੇ ਖੜੇ ਪਲਾਟ ਦੇ ਸਕਦੇ ਹੋ ਕਿਸਾਨ ਵੀਰੋ।
ਹੂੰ ਵਾਹ। ਹੂੰ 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 ਹੂੰ
ਤੇ ਇਹ ਵੀ ਕਿਸਾਨ ਵੀਰੋ ਯੂਨੀਵਰਸਿਟੀ ਦੀ ਕਿੰਨੂ ਦੀ ਵੈਰਾਈਟੀ ਹੈ, ਤੇ ਇਹ ਬੜਾ ਆਲਾ ਰੰਗ ਚੱਕਦੀ ਹੈ ਜੀ ਜਦੋਂ ਇਹ ਪੱਕਦੇ ਨੇ ਨਾ ਜੀ, ਬਹੁਤ ਕਮਾਲ ਦਾ ਇਹ ਹੈਗਾ ਕਿਸਾਨ ਵੀਰੋ।
ਵਾਕਈ। ਹੂੰ
ਇਸ ਸਾਲ ਫਰੂਟ ਥੋੜ੍ਹਾ ਘੱਟ ਚੱਕਿਆ ਇਹਨੇ, ਤੇ ਕੁਛ ਫਟਣ ਦੀ ਵੀ ਪ੍ਰੋਬਲਮ ਹੈਗੀ ਆ ਜਦੋਂ ਬਾਰਿਸ਼ ਵਗੈਰਾ ਲੇਟ ਹੋਈ ਨਾ ਜੀ, ਉਹਦੇ ਕਰਕੇ ਥੋੜਾ ਜਦੋਂ ਪਾਣੀ ਜ਼ਿਆਦਾ ਆਉਂਦਾ ਤਾਂ ਕੁਛ ਉਹ ਪੱਕ ਜਾਂਦੇ ਨੇ।
ਹਾਂ, ਪਾਣੀ ਨਹੀਂ। ਠੀਕ ਹੈ।
ਕਿਸਾਨ ਵੀਰੋ, ਨਾਲੇ ਹੀ ਲੂਚੇ ਦੇ ਬੂਟੇ ਨੇ, ਆਲੂ ਬੁਖਾਰਾ ਇਹ ਨਾਲੇ ਹੀ ਨੇ।
ਹੂੰ
ਤੇ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਕਿਸੇ ਦਾ ਬਲੱਡ ਘਟ ਜਾਂਦਾ ਸੀ, ਖੂਨ, ਤਾਂ ਇਹ ਵੈਦ ਹਕੀਮ ਨੇ ਜਿਹੜੇ ਇਹਨੂੰ ਰਿਕਮੈਂਡ ਕਰਦੇ ਸੀਗੇ ਖਾਣ ਵਾਸਤੇ।
ਇਹ ਵਾਲਾ
ਇਹ ਕਿਸਾਨ ਵੀਰੋ, ਜਦੋਂ ਅਸੀਂ ਇਹਨੂੰ ਖਾਂਦੇ ਆ ਨਾ, ਉਹ ਨਾਲ ਦੀ ਨਾਲ ਜਿੰਨਾ ਅਸੀਂ ਖਾਂਦੇ ਆ ਉਹ ਸਭ ਤੋਂ ਵੱਧ ਇਹ ਬਲੱਡ ਪੈਦਾ ਕਰਦਾ, ਖੂਨ ਪੈਦਾ ਕਰਦਾ।
ਬਿਲਕੁਲ।
ਤੇ ਤੇ ਸਿਆਲ ਦੇ ਵਿੱਚ ਇਹ ਵੀ ਪੱਤੇ ਝਾੜ ਦਿੰਦਾ ਜੀ।
ਹੂੰ
ਇਹਨਾਂ ਨੇ ਐਤਕੀ ਤਕਰੀਬਨ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਹੈਗਾ ਉਹ ਫਲ ਚੱਕਿਆ ਸੀਗਾ ਲੂਚੇ ਨੇ।
ਹੂੰ ਜੀ।
ਇਹ ਕਿਸਾਨ ਵੀਰੋ ਬੇਰੀ ਹੈ
ਹੂੰ
ਤੇ ਇਹ ਪਿਛਲੇ ਸਾਲ ਅਸੀਂ ਲਾਈ ਸੀ, ਪਿਛਲੇ ਸਾਲ ਵੀ ਇਹਨੇ ਵਾਹਵਾ, ਹਾਂ ਵਾਹਵਾ ਵਾਹਵਾ ਫਲ ਚੱਕਿਆ।
ਸਨੌਰ। ਅੱਛਾ, ਸਾਲ ਕੁ ਦੀ ਆ।
ਇਹ ਸਨੌਰ ਹੈਗੀ ਹੈ। ਕਿਸਾਨ ਵੀਰੋ, ਜਿਹੜੇ ਬੂਟੇ ਨੇ ਬੇਰੀਆਂ ਦੇ, ਇਹ ਅਸੀਂ ਬਹਾਦਰਗੜ੍ਹ ਜਿਹੜਾ ਰਿਸਰਚ ਕੇਂਦਰ ਹੈ ਫਰੂਟ ਦਾ, ਉੱਥੋਂ ਲਾਏ ਨੇ।
ਹੂੰ
ਤੇ ਹੁਣ ਇਸ ਵੇਲੇ ਤਕਰੀਬਨ ਉਹਨਾਂ ਕੋਲ ਬਹੁਤ ਸਾਰੇ ਬੂਟੇ ਜਿਹੜੇ ਬਹਾਦਰਗੜ੍ਹ ਤਿਆਰ ਨੇ, ਉੱਥੋਂ ਅਸੀਂ ਲੈ ਸਕਦੇ ਹਾਂ।
ਹੂੰ ਵਾਹ।
ਤੇ ਇਹ ਕਿਸਾਨ ਵੀਰੋ ਅੰਬ ਹੈ ਸਾਡਾ, ਇਹ ਇਹ ਦੁਸਹਿਰੀ ਹੈ ਜੀ।
ਇਹ ਅੰਬ ਕਿਹੜਾ ਹੈ? ਅੱਛਾ ਜੀ, ਇਹ ਦਸਹਿਰੀ।
ਇਹ ਉਹ ਜਿਹੜਾ ਬੂਟਾ ਸੀਗਾ ਅਸੀਂ ਅੰਬਰਪਾਲੀ ਦੇਖਿਆ, ਉਹ ਘਰਾਂ ਚ ਲਾਉਣ ਲਈ ਉਹ ਬਿਹਤਰ ਹੈ।
ਹੂੰ ਹੂੰ
ਬਾਹਰ ਸਾਨੂੰ ਖੇਤਾਂ ਦੇ ਵਿੱਚ ਟਿਊਬਵੈਲਾਂ ਤੇ ਇਹ ਲਾ ਲੈਣਾ ਚਾਹੀਦਾ। ਛਾਂ ਵੀ ਹੈ ਇਹਦੀ, ਇਹਦਾ ਸਾਈਜ਼ ਵੀ ਥੋੜ੍ਹਾ ਵੱਡਾ ਹੈ ਤੇ ਇਹਦੇ ਅੰਬ ਨੇ ਜਿਹੜੇ ਬਹੁਤ ਟੇਸਟੀ ਨੇ ਕਿਸਾਨ ਵੀਰੋ। ਇਹਦੇ ਥੱਲੇ ਮੈਂ ਬੋਰਡ ਲਾਇਆ ਤੇ ਇਹ ਨਾਲ ਹੀ ਲੈਮਨ ਗ੍ਰਾਸ ਹੈ ਕਿਸਾਨ ਵੀਰੋ।
ਆ ਜਿੱਦਾਂ ਹੁਣ ਲੈਮਨ ਗ੍ਰਾਸ ਹੋ ਗਿਆ, ਮੈਂ ਦੇਖਦਾ ਸੀ ਪਿੱਛੇ ਤੁਸੀਂ ਤੁਲਸੀ ਲਾਈ ਆ, ਆ ਇਧਰ ਅਰਬੀ ਵੀ ਲਾਤੀ ਹੈ।
ਜੀ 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 ਹਾਂ ਜੀ ਕਿਸਾਨ ਵੀਰੋ, ਇਹ ਖਾਲੀ ਜਿਹੜੀ ਜਗ੍ਹਾ ਹੈਗੀ ਹੈ ਉਹਦੀ ਬੜੀ ਬਿਹਤਰ ਤਰੀਕੇ ਨਾਲ ਵਰਤੋਂ ਹੋ ਜਾਂਦੀ ਹੈ।
ਹਾਂ।
ਇਹ ਵੀ ਕਿਸਾਨ ਵੀਰੋ ਜਿਹੜਾ ਅਮਰੂਦ ਹੈ ਸਾਡਾ, ਇਹ ਵੀ ਪੰਜਾਬ ਪਿੰਕ ਕਰਕੇ ਹੈਗਾ।
ਹੂੰ
ਕਿਸੇ ਹਾਂ ਬਹੁਤ ਫਲ ਆ ਜੀ
ਅੱਛਾ, ਤੈਨੂੰ ਵੀ ਆ ਦੇਖੋ ਕਿੰਨਾ ਫਲ ਆਇਆ ਹਨਾ, ਕਿਆ ਬਾਤ ਹੈ ਯਾਰ। ਆ ਦੇਖੋ ਛੋਟਾ ਹੀ ਆ ਹਜੇ, ਬਹੁਤਾ ਬੂਟਾ ਵੱਡਾ ਨਹੀਂ ਹੋਇਆ।
ਇਹ, ਤਕਰੀਬਨ ਕਹਿ ਲਓ ਵੀ ਇਹਨੂੰ ਹਰ ਰੋਜ਼ ਅਸੀਂ ਦੋ ਚਾਰ ਦਿਨ ਬਾਅਦ ਲੈ ਜਾਣਾ ਤੋੜ ਕੇ, ਤੇ ਇੱਕ ਬੂਟਾ ਤਕਰੀਬਨ ਸੱਤਰ ਅੱਸੀ ਕਿਲੋ ਤੱਕ ਇਹ ਫਰੂਟ ਲਗਭਗ ਚੱਕ ਲੈਂਦਾ ਜੀ।
ਹੂੰ ਹਾਂ, ਮੈਂ ਕਹਿੰਨਾ ਪਪੀਤਾ ਸਿਹਤ ਲਈ ਬਹੁਤ ਵਧੀਆ ਫਲ ਆ। ਆ ਦੇਖੋ ਕਿੰਨਾ ਫਲ ਆ ਜਾਂਦਾ ਆ। ਜੇ ਤੁਹਾਡੇ ਕੋਲ ਘਰ ਦੇ ਵਿੱਚ ਜਗ੍ਹਾ ਆ ਨਾ, ਤਾਂ ਮੈਂ ਕਹਿੰਦਾ ਹੁੰਦਾ ਬੂਟਾ ਲਾਉਣਾ ਨਾ ਤੇ ਪਪੀਤੇ ਦਾ ਲਾਓ। ਕਿਉਂ?
ਸਹੀ ਹੈ ਜੀ।
ਅਮਰੂਦ, ਪਪੀਤਾ ਇਹ ਪੇਟ ਲਈ ਵਰਦਾਨ ਨੇ ਤੁਹਾਡੇ ਲਈ ਹਨਾ, ਬਹੁਤ ਵਧੀਆ ਚੀਜ਼ ਆ।
ਦੂਜਾ ਕਿਸਾਨ ਵੀਰੋ, ਗੋਲਡੀ ਜੀ ਨੇ ਦੱਸਿਆ ਜਿਹੜਾ ਇਹ ਗੁਣਕਾਰੀ ਨੇ ਸਿਹਤ ਲਈ ਤੇ ਫਰੂਟ ਵੀ ਬਹੁਤ ਛੇਤੀ ਚੱਕਦੇ ਨੇ। ਜਿਹੜਾ ਪਪੀਤਾ ਉਹ ਇੱਕ ਸਾਲ ਦੇ ਵਿੱਚ ਵੀ ਸਾਡਾ ਫਰੂਟ ਚੱਕ ਲੈਂਦਾ ਤੇ ਇਹਦੇ ਬੂਟੇ ਸਾਲ ਬਾਅਦ ਸਾਨੂੰ ਨਵੇਂ ਲਾ ਲੈਣੇ ਚਾਹੀਦੇ ਨੇ।
ਹਾਂ ਬਿਲਕੁਲ। ਕਨਾਲ ਡੇਢ ਕਨਾਲ ਥਾਂ ਦੇ ਵਿੱਚ ਇੰਨੇ ਬੂਟੇ ਲਾ ਲੈਣਾ, ਉਹਨਾਂ ਨੂੰ ਪਾਲ ਲੈਣਾ, ਇਹਦੇ ਨਾਲ ਇੱਕ ਇਹ ਵੀ ਗੱਲ ਸਾਬਤ ਹੋ ਜਾਂਦੀ ਆ ਵੀ ਆਪਣੇ ਕੋਲ ਜੇ ਕਨਾਲ ਕੁ ਥਾਂ ਵੀ ਆ ਤੇ ਆਪਾਂ ਕਮਾਲ ਕਰ ਸਕਦੇ
ਕਿਸਾਨ ਵੀਰੋ, ਸਾਡੇ ਔਲੇ ਦੇ ਬੂਟੇ ਨੇ, ਇਹ ਨਾਲ ਹੀ ਔਲੇ ਨੇ।
ਆ। ਔਲਾ ਆ।
ਇਹ ਦੋ ਬੂਟੇ ਸਾਡੇ ਉੱਧਰ ਫਾਰਮ ਤੇ ਲੱਗੇ ਨੇ ਗੇਟ ਦੇ ਅੱਗੇ ਕੰਧ ਦੇ ਕੋਲ, ਤੇ ਦੋ ਅਸੀਂ ਇਹ ਲਾਏ ਨੇ।
ਹੂੰ ਹੂੰ
ਇਹਨੂੰ ਕਿਸਾਨ ਵੀਰੋ ਕੁਆਂਟਲਾਂ ਦੇ ਵਿੱਚ ਫਰੂਟ ਆਉਂਦਾ ਤੇ ਔਲਾ ਬਹੁਤ ਗੁਣਕਾਰੀ ਹੈ, ਸਿਹਤ ਲਈ ਬਹੁਤ ਅੱਛਾ। ਇਹਦਾ ਮੁਰੱਬਾ, ਅਚਾਰ, ਚਟਣੀ ਤੇ ਬਹੁਤ ਚੀਜ਼ਾਂ ਇਹਦੀਆਂ ਬਣਦੀਆਂ ਨੇ।
ਹੂੰ ਜੀ।
ਤੇ ਪੁਰਾਣੇ ਵੈਦ ਹਕੀਮ ਇਹਨੂੰ ਸਭ ਤੋਂ ਬੈਸਟ ਹੈ ਜਿਹੜਾ ਸਿਹਤ ਲਈ ਰਿਕਮੈਂਡ ਕਰਦੇ ਨੇ। ਤੇ ਇੱਥੇ ਸਾਡੇ ਉਹ ਤੜਕੇ ਵੇਲੇ ਸਾਨੂੰ ਇਹਨਾਂ ਨੂੰ ਗੁੱਡ ਕੇ ਐਕਸਰਸਾਈਜ਼ ਕਰ ਲੈਣੀ ਚਾਹੀਦੀ ਹੈ ਅੰਮ੍ਰਿਤ ਵੇਲੇ ਆ ਕੇ ਤੇ ਆਕਸੀਜਨ ਮਿਲਦੀ ਆ, ਜੀ ਲੱਗਦਾ, ਤੇ ਗਰਮੀਆਂ ਦੇ ਵਿੱਚ ਸਾਨੂੰ
ਹੂੰ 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 ਐਰੋਕੇਰੀਆ ਦੇਖੋ ਯਾਰ ਕਿੰਨਾ ਸੁੰਦਰ ਹੋਇਆ ਸਜਾਵਟੀ ਬੂਟਿਆਂ 'ਚ, ਉਹ ਪਰੇ ਵੀ ਇੱਕ ਹੋਇਆ ਹਨਾ, ਕਿਆ ਬਾਤ ਹੈ। ਇਹ ਕਿੰਨੇ ਪੁਰਾਣਾ ਹੋ ਗਿਆ ਜੀ ਇਹ ਬੂਟਾ, ਕਿੰਨੇ ਸਾਲ ਦਾ?
ਇਹ ਕਿਸਾਨ ਵੀ ਉਹ ਅੱਠ ਦਸ ਸਾਲ ਪੁਰਾਣੇ ਨੇ, ਘਰੇ ਨਾ ਅਸੀਂ ਗਮਲਿਆਂ 'ਚ ਲਾਏ ਸੀ, ਜਦੋਂ ਫਿਰ ਇਹ ਵੱਡੇ ਹੋ ਗਏ ਲਿਆ ਕੇ ਅਸੀਂ ਇੱਥੇ ਲਾਤੇ, ਤੇ ਇਹ ਤਾਂ ਬਹੁਤ ਹੀ ਖੂਬਸੂਰਤ ਲੱਗ ਰਹੇ ਨੇ ਜੀ, ਬੜਾ ਇਹਨਾਂ ਨਾਲ ਸੋਹਣੇ ਲੱਗਦੇ ਨੇ ਬਹੁਤ ਜ਼ਿਆਦਾ।
ਉਹ ਵੀ ਵਾਹ। ਹਾਂਜੀ, ਅੱਛਾ,
ਇਹ ਇਹ ਅੱਗੇ ਵੀ ਲਾਏ ਨੇ ਕੁਝ ਬੂਟੇ ਅਸੀਂ, ਇਹ ਵੀ ਸਜਾਵਟੀ ਨੇ ਜੀ, ਇਹ ਵੀ ਗਮਲਿਆਂ ਦੇ ਚਲਾਏ ਸੀਗੇ ਘਰੇ, ਫਿਰ ਉਹ ਵੱਡੇ ਹੋ ਗਏ, ਫਿਰ ਇਹ ਲਿਆ ਕੇ ਅਸੀਂ ਉਰੇ ਫਾਰਮ ਤੇ ਲਾਤੇ।
ਹਾਂ ਸਜਾਵਟੀ ਆ।
ਇਹ ਚੀਕੂ ਦਾ ਬੂਟਾ ਕਿਸਾਨ ਵੀਰੋ,
ਆ ਗੰਨੇ ਗੰਨੇ ਵਾਲੀ ਕਿਸਮ ਦੱਸ ਦਿਓ ਯਾਰ।
ਇਹ ਕਿਸਾਨ ਵੀਰੋ ਫੋਰਨ ਤੋਂ ਲੈ ਕੇ ਆਏ ਸਾਡੇ ਦੋਸਤ, ਤੇ ਇਹ ਤਕਰੀਬਨ ਬਿਜਲੀ ਦੇ ਖੰਭੇ ਨਾਲੋਂ ਜ਼ਿਆਦਾ ਉੱਚੇ ਹੋ ਜਾਂਦੇ ਨੇ, ਤੇ ਨਾਲ ਇਹਦੇ ਬਾਂਸ ਕੱਢ ਕੇ ਤਾਰਾਂ ਬੰਨ੍ਹ ਕੇ ਫਿਰ ਅਸੀਂ ਇਹਦੀ ਸਪੋਰਟ ਲਾ ਕੇ ਉੱਤੇ ਲਿਜਾ ਸਕਦੇ ਹਾਂ।
ਹਾਂਜੀ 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 ਹਾਂਜੀ। ਕਦੋਂ ਨੂੰ ਪੱਕੂ ਇਹ?
ਤੇ ਦੋਸਾਂਝ ਸਾਹਿਬ ਮੇਰਾ ਖਿਆਲ ਕਿੰਨੀ ਉਮਰ ਆਈ ਦੋਸਾਂਝ ਸਾਹਿਬ ਦੀ?
ਛਿਆਸੀ, ਸਤਾਸੀਆਂ ਦੇ ਹੋਣ ਲੱਗੇ ਹੋ।
ਛਿਆਸੀ ਆ ਕਿਸਾਨ ਵੀਰੋ। ਉਹ ਇਹਦਾ ਗੰਨਾ ਚੂਪ ਕੇ ਆਏ, ਉਹ ਕਹਿੰਦੇ ਵੀ ਇਹ ਤਾਂ ਪਤਾਸੇ ਵਰਗਾ।
ਹਾਂ
ਉਹਨਾਂ ਨੇ ਆਪ ਇਹਨੂੰ ਛਿਲਕ ਦੇੜ ਕੇ ਚੂਪਿਆ ਤੇ ਉਹਨਾਂ ਨੇ ਬੜਾ ਪਸੰਦ ਕਰਿਆ ਇਹ ਗੰਨਾ। ਇਹ ਵੀ ਕਿਸਾਨ ਵੀਰੋ ਬੜਾ ਅੱਛਾ ਗੰਨਾ ਹੈਗਾ।
ਹਾਂ, ਛਿਆਸੀ ਸਾਲ ਦੇ, ਸਤਾਸੀਆਂ ਦੇ ਹੋ ਚੱਲੇ ਆ। ਕਿਹੜਾ ਕਿਹੜਾ ਪਤਾ ਕੁਛ ਇਹਦੀ ਕਿਸਮ ਕੁਸਮ ਪਤਾ?
ਇਹ ਨਹੀਂ ਕਿਸਮ ਨਹੀਂ ਪਤਾ ਜੀ, ਕੋਈ ਦੋਸਤ ਲਿਆਇਆ ਸੀ ਬਾਹਰੋਂ, ਹੈਗੀ ਆ ਫੋਰਨ ਦੀ ਹੈਗੀ ਆ ਜੀ, ਇਹ ਅਮਰੀਕਾ ਦੀ ਆ ਜੀ।
ਅੱਛਾ, ਇਹ ਬਾਹਰੋਂ ਆਈ ਆ। ਕਿੱਥੇ ਦੀ ਆ ਇਹ? ਇਹ ਅਮਰੀਕਾ ਦੀ ਆ। ਹੈ ਆਪਣੇ ਹੋ ਗਈ ਮਤਲਬ ਇਹ।
ਇਹ ਕਿਸਾਨ ਵੀਰੋ ਚੀਕੂ ਦਾ, ਹਾਂ ਹੋ ਗਿਆ ਜੀ, ਵਧੀਆ ਹੈਗਾ।
ਅੱਛਾ, ਆ ਚੀਕੂ
ਇਹ ਚੀਕੂ ਹੈ ਜੀ, ਇਹ ਛੋਟਾ ਹੀ ਬੂਟਾ, ਤਕਰੀਬਨ ਕਹਿ ਲਓ ਸਾਲ ਕੁ ਤੋਂ ਉੱਤੇ ਹੋਇਆ ਇਹਨੂੰ।
ਆਹ ਦੇਖੋ ਯਾਰ।
ਆ ਦੇਖੋ ਕਿਸਾਨ ਵੀਰੋ ਨੇ ਕਿੰਨੀ ਤਾਦਾਦ 'ਚ ਵੱਡੀ 'ਚ ਇਸੇ ਸਾਲ ਹੀ ਫਲ ਚੱਕ ਰਿਹਾ। ਤੇ ਹਾਂ ਹਾਂਜੀ ਹਾਂਜੀ ਕਿਸਾਨ ਵੀਰੋ ਦੇਸੀ ਜਾਮਣ ਹੈ, ਤੇ ਜੇ ਅਸੀਂ ਛਾਂ ਲੈਣੀ ਹੈ ਤਾਂ ਸਾਨੂੰ ਉੱਤੋਂ ਕਟਿੰਗ ਕਰ ਦੇਣੀ ਚਾਹੀਦੀ ਹੈ, ਤੇ ਜੇ ਅਸੀਂ ਗੇਲੀ ਬਣਾਉਣੀ ਹੈ ਤਾਂ ਬੂਟੇ ਉੱਤੇ ਜਾਣੇ ਚਾਹੀਦੇ ਨੇ।
ਹਾਂ, ਛੋਟੇ ਜਿਹੇ ਬੂਟੇ ਨੇ, ਸਾਲ ਦੇ ਨਹੀਂ ਹੈ। ਹਾਂਜੀ। ਅੱਛਾ ਜੀ।
ਤੇ ਇਹ ਜਾਮਣ ਦਾ ਬੂਟਾ ਹੈ, ਇਹ ਅਸੀਂ ਆਪਣੀ ਛਾਂ ਲਈ ਤਿਆਰ ਕਰਿਆ ਕਿਸਾਨ ਵੀਰੋ।
ਓਕੇ
ਇਹ ਥੱਲੇ ਵੀ ਕਿਸਾਨ ਵੀਰੋ ਮੇਰੇ ਕੋਲ ਸੈਂਕੜੇ ਬੂਟੇ ਪਏ ਨੇ।
ਓਕੇ
ਕਿਸੇ ਵੀ Fatehgarh Sahib ਜ਼ਿਲ੍ਹੇ ਦੇ ਕਿਸਾਨ ਵੀਰ ਨੇ ਜਾਂ ਕਿਸੇ ਨੇ ਵੀ ਇਹ ਬੂਟੇ ਲਾਉਣੇ ਨੇ, ਸੜਕਾਂ ਤੇ, ਸ਼ਾਮਲਾਤ ਜ਼ਮੀਨਾਂ 'ਚ ਕਿਤੇ ਵੀ ਲਾਉਣੇ ਨੇ, ਆਪਣੇ ਘਰਾਂ 'ਚ ਲਾਉਣੇ ਨੇ, ਖੇਤਾਂ 'ਚ, ਤਾਂ ਇੱਥੋਂ ਬੂਟੇ ਸਾਰੇ ਫ੍ਰੀ ਲਿਜਾ ਸਕਦੇ ਨੇ ਜੀ।
ਓਕੇ। ਇਹ ਬੀਜਾਂ ਤੋਂ ਤਿਆਰ ਕੀਤੇ ਬੂਟੇ ਨੇ।
ਇਹ ਸਾਰੇ ਬੀਜਾਂ ਤੋਂ ਤਿਆਰ ਨੇ ਕਿਸਾਨ ਵੀਰੋ, ਸ਼ਾਨਦਾਰ ਬੂਟੇ ਨੇ ਸਾਰੇ, ਕੋਹ ਇਹਦੇ 'ਚ ਫਲਾਂ ਵਾਲੇ ਨੇ।
ਠੀਕ ਹੈ ਬਾਈ ਜੀ, ਸਹੀ ਹੈ ਜੀ।
ਤੇ ਨਾਲੇ ਕਿਸਾਨ ਵੀਰੋ ਮੈਂ ਕਟਾਰ ਦਾ ਬੂਟਾ ਲਾਇਆ ਇਸੇ ਸਾਲ ਹੀ, ਤੇ ਐਤਕੀ ਗਰਮੀ ਬਹੁਤ ਜ਼ਿਆਦਾ ਪਈ ਆ, ਉਹ ਜਿਹੜਾ ਪਰਲਾ ਬੂਟਾ ਕਟਾਰ ਦਾ ਬਹੁਤ ਵੱਡਾ ਹੋ ਗਿਆ ਸੀ, ਉਹ ਮਰ ਗਿਆ।
ਹੂੰ। ਅੱਛਾ ਜੀ।
ਤੇ ਕਿਸਾਨ ਵੀਰੋ ਨਾਲੇ ਹੀ ਸਾਡੀ ਅੰਗੂਰਾਂ ਦੀ ਵੇਲ ਹੈ, ਤੇ ਇਹਨੂੰ ਤਾਂ ਕੁਆਂਟਲਾਂ 'ਚ ਲੱਗਦੇ ਨੇ ਜੀ।
ਅੱਛਾ ਜੀ, ਲੱਗਦੇ ਇਹਨੂੰ ਅੰਗੂਰ?
ਐਤਕੀ ਇੰਨੇ ਖਾਧੇ ਨੇ ਕਿਸਾਨ ਵੀਰੋ, ਸਾਡੇ ਵੀਹ ਵੀਹ ਪੱਚੀ ਬੰਦੇ ਸਾਡੇ ਉਹ ਲੇਬਰ ਵਾਲੇ ਸੀ, ਉਹ ਵੀ ਖਾ ਕੇ ਥੱਕ ਲਏ, ਤੇ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਇਹਨੇ ਅੰਗੂਰ ਨੇ ਫਲ ਚੱਕਿਆ।
ਅੱਛਾ ਜੀ।
ਕਿਸਾਨ ਵੀਰੋ ਥੱਲੇ ਅਸੀਂ ਮੰਜਾ ਡਾਹ ਕੇ ਇਹਦੇ ਛਾਂ 'ਚ ਵੀ ਬੈਠ ਸਕਦੇ ਹਾਂ, ਘਰਾਂ ਦੇ ਵਿੱਚ ਵੀ ਵੇਲ ਲਾ ਕੇ ਨਾ ਅਸੀਂ, ਇੱਕ ਤਾਂ ਸਾਡਾ ਛਾਂ ਦਾ ਕੰਮ ਦੇਊਗੀ, ਦੂਜਾ ਫਰੂਟ ਦਾ ਕੰਮ ਦੇਊਗੀ।
ਅੱਛਾ, ਇੰਨਾ ਇੰਨਾ ਵਧੀਆ। ਓਕੇ।
ਇਹ ਵੀ ਅੰਗੂਰਾਂ ਦੀ ਵੇਲ ਹੈ ਕਿਸਾਨ ਵੀਰੋ।
ਹੂੰ
ਇਹ ਮਰੂਆ ਹੈਗਾ, ਪੁਰਾਣੇ ਵੈਦ ਹਕੀਮ ਇਹਦੀ ਚਟਣੀ ਖਾ ਲੈਂਦੇ ਸੀ, ਤੇ ਪੇਟ ਦੇ ਜਿਹੜੇ ਕੀੜੇ ਨੇ ਉਹ ਵੀ ਮਰ ਜਾਂਦੇ ਨੇ, ਤੇ ਇਹਦੀ ਚਟਣੀ ਬੜੀ ਟੇਸਟੀ ਬਣਦੀ ਹੈ।
ਹੂੰ।
ਇਹ ਬੜਾ ਮੈਡੀਕਲ ਮੈਡੀਸਨ ਪਲਾਂਟ ਹੈਗਾ।
ਤੇ ਇਹ ਕਿਸਾਨ ਵੀਰੋ ਅੰਜੀਰ ਦੀ ਜਿਹੜੀ ਨਵੀਂ ਵੈਰਾਈਟੀ ਯੂਨੀਵਰਸਿਟੀ ਨੇ ਰਿਲੀਜ਼ ਕਰੀ ਆ ਨਵੀਂ, ਉਹ ਇਹਦਾ ਟੇਸਟ ਬਹੁਤ ਅੱਛਾ ਹੈ।
ਹੂੰ।
ਤੇ ਜਿਹੜੀ ਤੋਂ ਪਹਿਲੀ ਵਾਲੀ ਵੈਰਾਈਟੀ ਆ ਅੰਦਰ ਖੜੀ ਆ।
ਅੱਛਾ ਜੀ।
ਇਹ ਕਿਸਾਨ ਵੀਰੋ ਔਲੇ ਦਾ ਬੂਟਾ ਹੈਗਾ ਸਾਡਾ, ਦੇਖੋ ਇਹਨੇ ਆ ਚੱਕ ਲਿਆ ਔਲੇ, ਦੇਖੋ ਇਹਨੂੰ ਕੁਆਂਟਲਾਂ ਦੇ ਵਿੱਚ ਔਲੇ ਲੱਗਣਗੇ ਜੀ।
ਅੱਛਾ ਜੀ। ਇਹ ਔਲਾ ਹੈ। ਹਾਂਜੀ। ਹੂੰ, ਜੀ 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 ਜੀ।
ਇਹ ਤੁਲਸੀ ਲਾਈ ਆ ਨਾਲ ਹੀ। ਇਹ ਅਨਾਰ ਹੈ ਜੀ, ਇਹਨੇ ਬਹੁਤ ਫਲ ਚੱਕਿਆ, ਦੇਖੋ ਟਾਹਣੀਆਂ ਥੱਲੇ ਡਿੱਗੀਆਂ ਪਈਆਂ ਨੇ ਦੂਰ ਤੱਕ, ਬਹੁਤ ਸੋਹਣਾ ਲੱਗਦਾ।
ਅਨਾਰ ਨੇ ਤਾਂ ਬੜਾ ਫਲ ਚੱਕਿਆ ਨਾ। ਹਾਂ, ਇੰਨਾ ਸੋਹਣਾ ਦੇਖੋ ਕਿੰਨਾ।
ਇਹਦਾ ਫੁੱਲਾਂ ਦਾ ਕੰਮ ਵੀ ਦਿੰਦਾ ਕਿਸਾਨ ਵੀਰੋ ਇਹ, ਤੇ ਫਲ ਦਾ ਕੰਮ ਵੀ ਦਿੰਦਾ, ਤੇ ਸਿਆਲ 'ਚ ਪੱਤੇ ਝਾੜ ਦਿੰਦਾ।
ਵਾਹ, ਆਹ ਦੇਖੋ ਫਲ, ਫਲ ਕਮਾਲ।
ਤੇ ਵਾਹ ਇਹਨੇ।
ਹੂੰ।
ਇਹ ਨੈਸ਼ਨਲ ਨਰਸਰੀ ਆ ਪਟਿਆਲੇ, ਤੇ ਵਾਹਿਦ ਸਾਹਿਬ ਤੇ ਉਹਨਾਂ ਦਾ ਜਿਹੜਾ ਬੇਟਾ ਸੀ ਉਹ ਇਹ ਜਾਮਣ ਸਾਡੇ ਦੇ ਕੇ ਗਏ ਤੇ ਅਸੀਂ ਇਹ ਲਾਈ ਆ।
ਜੀ। ਜੀ।
ਇਹਨੂੰ ਜਿਵੇਂ ਅੰਗੂਰ ਨੂੰ ਗੁੱਛੇ ਲੱਗਦੇ ਨੇ, ਇਸ ਤਰ੍ਹਾਂ ਇਹ ਫਲ ਚੱਕਦਾ ਕਿਸਾਨ ਵੀਰੋ। ਬਹੁਤ ਵੱਡੀ ਤਾਦਾਦ ਦੇ ਵਿੱਚ ਇਹ ਜਾਮਣ ਲੱਗਦੀ ਹੈ ਤੇ ਬਹੁਤ ਟੇਸਟੀ ਜਾਮਣ ਹੈ ਕਿਸਾਨ ਵੀਰੋ।
ਜੀ। ਜੀ।
ਇਹ ਇਹ ਅਨਾਰ ਹੈ ਕਿਸਾਨ ਵੀਰੋ, ਇਹਨੂੰ ਅਸੀਂ ਦਸੰਬਰ ਨਵੰਬਰ ਦੇ ਵਿੱਚ ਲਾ ਸਕਦੇ ਹਾਂ।
ਜੀ। ਜੀ। ਅੱਛਾ ਜੀ।
ਇਹ ਕਿਸਾਨ ਵੀਰੋ ਸਾਡਾ ਬੱਗੂ ਗੋਸ਼ਾ, ਇਹਨੂੰ ਕੁਆਂਟਲ ਤੋਂ ਵੀ ਜ਼ਿਆਦਾ ਫਰੂਟ ਲੱਗਿਆ ਸੀ ਤੇ ਪੰਛੀ ਨੇ ਜਿਹੜੇ ਉਹ ਬਹੁਤ ਨੁਕਸਾਨ ਕਰਦੇ ਨੇ ਫਲਾਂ ਦਾ, ਇਸ ਕਰਕੇ ਅਸੀਂ ਥੋੜ੍ਹਾ ਜਿਹਾ ਨੰਗਾ ਛੱਡਤਾ ਸੀ ਤੇ ਬਾਕੀ ਢੱਕ ਲਿਆ ਸੀ ਤੇ ਬਹੁਤ ਇਹਦਾ ਜਿਹੜੀ ਬੱਗੂ ਗੋਸ਼ਾ ਅਸੀਂ ਹੁਣ ਤੱਕ ਖਾਂਦੇ ਰਹੇ ਹਾਂ।
ਜੀ। ਜੀ। ਹੂੰ। ਜੀ।
ਇਹ ਕਿਸਾਨ ਵੀਰੋ ਬੰਨ ਕੇ ਜੀ ਅਮਰੂਦ ਹੈਗਾ, ਇਹ ਤਾਈਵਾਨ ਦੀ ਵੈਰਾਈਟੀ ਹੈ।
ਅੱਛਾ ਜੀ। ਜੀ। ਜੀ।
ਇਹ ਤਕਰੀਬਨ ਪੌਣੇ ਕਿਲੋ ਤੱਕ ਕਿਸਾਨ ਵੀਰੋ ਇਹਨੂੰ ਜਿਹੜਾ ਫਲ ਹੈ, ਫਰੂਟ ਦਾ ਜਿਹੜਾ ਸਾਈਜ਼ ਆ ਉਹ ਹੋ ਜਾਂਦਾ।
ਲੱਗ ਜਾਂਦਾ।
ਤੇ ਇਹਦੇ 'ਚ ਵੀ ਅਸੀਂ ਆ ਲਾਇਆ Punjab ਖੇਤੀ ਯੂਨੀਵਰਸਿਟੀ ਦਾ ਫਰੂਟ ਫਲਾਈ ਟਰੈਪ, ਤੇ ਸਿਆਲ ਵਾਲਾ ਅਸੀਂ ਫਲ ਵੀ ਲਵਾਂਗੇ।
Fruit fly trap. ਹੂੰ। ਹੂੰ।
ਤੇ ਨਾਲ ਇਹ ਨਾਸ਼ਪਤੀ ਹੈ ਕਿਸਾਨ ਵੀਰੋ, ਇਹ ਵੀ ਬਹੁਤ ਫਲ ਚੱਕਦੀ ਹੈ।
ਜੀ।
ਤੇ ਨਾਲ ਇਹ ਅੰਜੀਰ ਹੈਗੀ ਆ ਜੀ, ਤੇ ਬੜੀ ਹੁਣ ਸੰਘਣੀ ਹੋ ਗਈ।
ਹਾਂਜੀ, ਆਹ ਅੰਜੀਰ ਆ ਗਈ। ਹੂੰ। ਹੂੰ।
ਇਹਦਾ ਕਟਿੰਗ ਕਰਕੇ ਅਗਲੇ ਸਾਲ ਕਿਸਾਨ ਵੀਰਾਂ ਨੂੰ ਵੰਡਾਂਗੇ। ਬੂਟਾ ਇੱਥੋਂ ਕੱਢਣਾ ਪੈਣਾ, ਬਹੁਤ ਸੰਘਣੇ ਸੀ ਇਹ।
ਹਾਂਜੀ। ਜੀ।
ਇਹ ਵੀ ਕਿਸਾਨ ਵੀਰੋ ਅੰਜੀਰ ਹੈਗੀ ਆ।
ਜੀ।
ਤੇ ਇਹ ਸਾਡਾ ਚੀਕੂ ਦਾ ਬੂਟਾ ਜਿਹੜਾ ਹੁਣ ਪੂਰਾ ਜਵਾਨ ਹੋ ਗਿਆ, ਇਹਦੇ ਨਾਲ ਹੀ ਪਰੇ ਅੰਗੂਰਾਂ ਦੀ ਵੇਲ ਹੈ ਕਿਸਾਨ ਵੀਰੋ।
ਚੀਕੂ। ਹਾਂ। ਹੂੰ।
ਤੇ ਇਹਦੀ ਛਾਂ ਵੀ ਬੜੀ ਸੰਘਣੀ ਹੈ ਤੇ ਇਹਨੇ ਫਲ ਵੀ ਬਹੁਤ ਵੱਡੀ ਤਾਦਾਦ ਚੱਕਿਆ। ਤੇ ਇਹ ਵੀ ਬਣ ਕੇ ਜੀ ਅਮਰੂਦ ਹੈਗਾ, ਤੇ ਇਹ ਵੀ ਬਹੁਤ ਵੱਡੀ ਤਾਦਾਦ 'ਚ ਇਹਨੂੰ ਫਲ ਲੱਗਦਾ, ਤਕਰੀਬਨ ਪੌਣੇ ਕਿਲੋ ਤੱਕ ਇੱਕ ਇੱਕ ਅਮਰੂਦ ਹੋ ਜਾਂਦਾ।
ਜੀ। ਜੀ।
ਤੇ ਮੈਂ ਗਰਮੀ ਵਾਲਾ ਇਹਦਾ ਫਲ ਸੀ ਜਿਹੜਾ ਉਹ ਕੱਟਤਾ ਸੀਗਾ ਦਸ ਅਪ੍ਰੈਲ ਤੋਂ ਲੈ ਕੇ ਵੀਹ ਅਪ੍ਰੈਲ ਤੱਕ।
ਹੂੰ। ਹੂੰ। ਹੂੰ।
ਤੇ ਇਹਦੇ ਵਿੱਚ ਵੀ ਮੈਂ ਟਰੈਪ ਲਾਇਆ। ਆ ਦੇਖੋ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੀ ਫਰੂਟ ਫਲਾਈ ਮੱਖੀ ਆ ਉਹ ਮਰੀ ਵੀ ਹੈ।
ਜੀ।
ਇਹ ਯੂਨੀਵਰਸਿਟੀ ਦਾ ਇੱਕ ਪ੍ਰਾਈਵੇਟ ਕੰਪਨੀ ਹੈ, ਉਹਨਾਂ ਦਾ ਵੀ ਟਰੈਪ ਲਾਇਆ।
ਮਰੀ ਵੀ ਹੈ ਇਹਦੇ ਵਿੱਚ। ਹੂੰ।
ਤੇ ਇਹ ਕਿਸਾਨ ਵੀਰੋ ਅਜੋਲਾ ਜਿਹੜਾ
ਅਜ਼ੋਲਾ ਜਿਹੜਾ ਕਿ ਆਪਾਂ ਪਿੱਛੇ ਵੀ ਵੀਡੀਓ ਪਾਈ ਸੀ ਤੇ ਮੇਰਾ ਖਿਆਲ ਆ ਵੀ ਸੈਂਕੜੇ ਲੋਕ ਤੁਹਾਡੇ ਕੋਲੋਂ ਆ ਕੇ ਲੈ ਗਏ। ਫੋਨ ਕਿੰਨੇ ਗਏ ਗਿਣੇ ਕੋਈ?
ਕਿਸਾਨ ਵੀਰੋ ਕਿਸਾਨ ਵੀਰੋ ਸੈਂਕੜੇ ਦੀ ਤਾਦਾਦ ਦੇ ਵਿੱਚ ਆਇਆ। ਸਾਰੇ ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਇਹ ਅਜੋਲਾ ਲੈ ਕੇ ਗਏ ਨੇ ਤੇ ਵੀ ਇਹਨਾਂ ਦੀ ਕਾਕੇ ਦੀ ਵੀਡੀਓ ਦੇਖ ਕੇ। ਤੇ ਪੱਚੀ ਪਰਸੈਂਟ ਇਹਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ, ਅਸੀਂ ਝੋਨੇ 'ਚ ਪਾਉਂਦੇ ਹਾਂ, ਤੇ ਪੱਚੀ ਪਰਸੈਂਟ ਨਾਈਟ੍ਰੋਜਨ ਦੀ ਬਚਤ ਹੁੰਦੀ ਹੈ ਕਿਸਾਨ ਵੀਰੋ।
ਹੂੰ। ਇਹ ਇਹ Jarria ਸਾਹਿਬ ਫੋਨ ਗਿਣੇ ਸੀ ਕਿੰਨੇ ਕੁ ਆਏ?
ਸੈਂਕੜੇ ਆਏ ਨੇ ਜੀ, ਬਹੁਤ ਆਏ ਨੇ, ਤੇ ਅਸੀਂ ਉਹਨਾਂ ਨੂੰ ਬੜੇ ਪਿਆਰ ਨਾਲ ਸਾਰਿਆਂ ਨੂੰ ਸੀਡ ਦਿੱਤਾ ਇਹਦਾ, ਤੇ ਤਕਰੀਬਨ ਸਾਰਿਆਂ ਦੇ ਚੱਲ ਗਿਆ।
ਅੱਛਾ।
ਤੇ ਫ੍ਰੀ ਦਿੱਤਾ ਕਿਸਾਨ ਵੀਰੋ ਸਾਰਿਆਂ ਨੂੰ ਇਹਦਾ।
ਯਾਰ ਇਹ ਬਹੁਤ ਵੱਡੀ ਗੱਲ ਆ, ਇਹ ਬੜੀ ਵੱਡੀ ਗੱਲ ਹੈ। Jarria Seed Farm no doubt Punjab ਦੇ ਚੋਟੀ ਦੇ ਜਿਹੜੇ ਫਾਰਮ ਆ ਨਾ ਸੀਡ ਦੇ, ਉਹਨਾਂ ਚੋਂ ਇੱਕ ਹੈ। ਪਰ ਇਦਾਂ ਹੁੰਦਾ ਹੈ ਕਿ ਜਿਹੜੀ ਚੀਜ਼ ਆਪਾਂ ਦਿਖਾਲ ਦਿੱਤੀ, ਆਪਾਂ ਵੀਡੀਓ ਪਾਤੀ, ਪਰ ਉਹਦੇ ਵਿੱਚ ਨੰਬਰ ਤਾਂ ਹੁਣ ਇਹਨਾਂ ਦਾ ਦਿੱਤਾ। ਸੋ ਯਾਰ ਤੁਹਾਡਾ ਪਿਆਰ, ਤੁਹਾਡਾ ਸਤਿਕਾਰ ਤੇ ਤੁਹਾਡੇ ਸਵਾਲ ਜਿਹੜੇ ਆ ਉਹ ਸਾਡੇ ਤੋਂ ਨਹੀਂ ਸੀ ਕਾਊਂਟ ਹੁੰਦੇ ਤੇ ਇਹਨਾਂ ਕੋਲੋਂ ਕਿੱਥੇ ਹੋਣੇ ਆ ਬਈ। ਇੰਨੇ ਸਵਾਲ ਆਏ ਤੇ ਇਹਨਾਂ ਦੀ ਦੇਖੋ ਇੰਨੀ ਮਤਲਬ ਇਹ ਇਹ ਇਹਨਾਂ ਦੀ ਕਿੰਨੀ ਸੋਹਣੀ ਨੇਚਰ ਆ ਵੀ ਇਹ ਭਾਵੇਂ ਇਹਨਾਂ ਨੇ ਮੁੱਠ ਮੁੱਠ, ਦੋ ਦੋ ਮੁੱਠ ਜਿਹੜਾ ਵੀ ਆਇਆ ਸਭ ਨੂੰ ਇਹ ਅਜ਼ੋਲਾ ਦਿੱਤਾ। ਬਈ ਬਹੁਤ ਧੰਨਵਾਦੀ ਆ ਤੁਹਾਡੇ ਲਈ।
ਕਿਸਾਨ ਵੀਰੋ ਜਿਹੜਾ ਅਜੋਲਾ ਹੈਗਾ, ਧੰਨਵਾਦ ਜੀ, ਇਹ ਦਸ ਗੁਣਾ ਵੱਧ ਜਾਂਦਾ ਜੀ ਇੱਕ ਦਿਨ ਦੇ ਵਿੱਚ ਹੀ, ਤੇ ਇਸ ਕਰਕੇ ਇਹਦਾ ਬੀਜ ਬਹੁਤ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੇ ਚਲਿਆ ਗਿਆ।
ਹਾਂ ਹੂੰ ਹਾਂਜੀ, ਵਾਕਈ ਵਾਕਈ ਜੀ।
ਇਹ I R the recommendation ਹੈਗੀ ਆ, I ਆਰ ਵੀ ਦਾ ਸੀਡ ਹੈ ਜਿਹੜਾ ਵੰਡਦੀ ਹੈ, ਤੇ ਬਾਹਰਲੇ ਕੰਟਰੀ 'ਚ ਕਿਸਾਨ ਵੀਰ ਇਹਦੀ ਭੁਰਜੀ ਬਣਾ ਕੇ ਵੀ ਖਾ ਲੈਂਦੇ ਨੇ ਜਿਹੜੇ ਲੋਕ।
ਪਸ਼ੂਆਂ ਨੂੰ ਪੈ ਸਕਦਾ, ਕੁੱਕੜਾਂ ਨੂੰ ਪੈ ਸਕਦਾ।
ਹਾਂ ਅਸੀਂ ਹਾਂ ਕਿਸਾਨ ਵੀਰੋ ਅਸੀਂ ਇਹਨੂੰ ਹਰ ਰੋਜ਼ ਪਸ਼ੂਆਂ ਨੂੰ ਪਾਉਂਦੇ ਹਾਂ, ਤੇ ਹੁਣ ਜੀਰੀ ਦੇ ਵਿੱਚ ਪਾ ਰਹੇ ਹਾਂ ਅਸੀਂ।
ਹਾਂ, ਕੁੱਕੜਾਂ ਨੂੰ ਪੈ ਸਕਦਾ।
ਜੀਰੀ ਦੇ ਵਿੱਚ ਸਾਡਾ ਜਿਹੜਾ ਪੱਚੀ ਪਰਸੈਂਟ ਯੂਰੀਆ ਬਚੂਗਾ, ਪੱਚੀ ਪਰਸੈਂਟ ਪਾਣੀ, ਨਾਲ ਹੀ ਸਾਡੇ ਫਾਰਮ ਦੇ ਜਿਹੜਾ ਖੇਤ ਆ ਉੱਤੇ ਅਸੀਂ ਇਹਨੂੰ ਸਿੱਟੀ ਜਾਂਦੇ ਹਾਂ ਜੀ।
ਹੂੰ ਕਹਿਣ ਦਾ ਭਾਵ ਅਰਥ ਇਹ ਹੈ ਕਿ ਥਾਂ ਤੁਹਾਡੇ ਕੋਲ ਅਗਰ ਹੈ, ਆਪਣੀ ਲੋੜ ਆਪਣੀ ਵਰਤੋਂ ਮੁਤਾਬਕ ਜਿਹੜੇ ਆ ਉਹ ਬੂਟੇ ਜ਼ਰੂਰ ਲਾਇਆ ਕਰੋ। ਹਾਂ, ਜੜੀਆ ਸਾਹਿਬ ਤੋਂ ਕੋਈ ਬੂਟਾ ਬੀਜ ਚਾਹੀਦਾ ਆ ਤਾਂ ਬਹਾਦਰ ਬਾਈ ਦਾ ਨੰਬਰ ਥੱਲੇ ਡਿਸਪਲੇ ਕਰਦਾ, ਫੋਨ ਕਰ ਲਓ, ਫਾਰਮ ਵਿਜ਼ਿਟ ਕਰ ਸਕਦੇ ਆ, ਮੋਸਟ welcome. ਸਮਾਂ ਲੈ ਕੇ ਆਇਓ, ਪਰ ਬਿਨਾਂ ਸਮਾਂ ਲਏ ਤੇ ਬੇਨਤੀ ਹੈ ਕਿ ਕੋਈ ਵੀ ਸੱਜਣ ਜਿਹੜਾ ਨਾ ਆਵੇ। ਇੱਕ ਕੋਈ ਵੀ ਸੀਡ ਜਾਂ ਬੂਟਾ ਚਾਹੀਦਾ ਆ, ਕਿਸੇ ਤਰ੍ਹਾਂ ਦੀ ਵੀ ਕੋਈ ਤੁਸੀਂ ਆਪਣੀ ਸਮੱਸਿਆ ਡਿਸਕਸ ਕਰਨੀ ਆ ਫਾਰਮਿੰਗ ਨੂੰ ਲੈ ਕੇ, ਉਹ ਕਰ ਸਕਦੇ ਆ। ਸੋ ਬਹੁਤ ਬਹੁਤ ਧੰਨਵਾਦ। ਔਰ ਵੀਡੀਓ ਪਸੰਦ ਆਈ ਹੋਵੇ ਤਾਂ ਇਹਨੂੰ ਅੱਗੇ ਲਾਈਕ ਵਾਲਾ ਬਟਨ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਤੇ ਨਾਲ ਦੀ ਨਾਲ ਇੱਕ ਬੇਨਤੀ ਹੋਰ ਕਿ ਸਬਸਕ੍ਰਾਈਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, PR Punjab ਨੂੰ, ਔਰ ਇੰਸਟਾਗ੍ਰਾਮ ਔਰ ਫੇਸਬੁੱਕ ਤੇ ਫੋਲੋ ਜ਼ਰੂਰ ਕਰ ਲਓ। ਨਵੀਆਂ ਅਪਡੇਟਸ ਲੈਂਦੇ ਰਿਹਾ ਕਰੋ, ਆਪਾਂ ਨਵੀਆਂ ਨਵੀਆਂ ਚੀਜ਼ਾਂ ਵਿਖਾਉਂਦੇ ਰਹੀਦਾ। Jarria ਸਾਹਿਬ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।